Three, two, one, light.
ਵੱਡੀ ਖਬਰ ਅਰਵਿੰਦ ਕੇਜਰੀਵਾਲ ਨਾਲ ਜੁੜੀ ਹੋਈ ਹੈ। ਅਰਵਿੰਦ ਕੇਜਰੀਵਾਲ ਅੱਜ ਕੋਈ ਵੱਡਾ ਫੈਸਲਾ ਲੈ ਸਕਦੇ ਨੇ। ਤਾਂ ਜਾਣਕਾਰੀ ਸੂਤਰਾਂ ਦੇ ਹਵਾਲੇ ਤੋਂ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ ਕੇਜਰੀਵਾਲ ਬਾਰਾਂ ਵਜੇ ਅੱਜ ਇੱਕ ਇਕੱਠ ਨੂੰ ਸੰਬੋਧਨ ਕਰਨਗੇ, ਤਾਂ ਉਸ ਦੇ ਦਰਮਿਆਨ ਕੋਈ ਵੱਡਾ ਐਲਾਨ ਵੀ ਕਰ ਸਕਦੇ ਨੇ। ਤਾਂ ਦੱਸਿਆ ਜਾ ਰਿਹਾ ਹੈ ਕਿ ਅਹਿਮ ਮੀਟਿੰਗ ਹੈ ਜਿਹੜੀ ਉਹ ਮੰਤਰੀਆਂ ਦੀ ਬੁਲਾਈ ਹੋਈ ਹੈ ਤੇ ਮੰਤਰੀਆਂ ਨਾਲ ਮੀਟਿੰਗ ਕਰਨ ਤੋਂ ਬਾਅਦ ਕੋਈ ਵੱਡਾ ਐਲਾਨ ਹੋ ਸਕਦਾ ਹੈ। ਜਿੱਥੇ ਪਹਿਲਾਂ ਹੀ ਵਿਰੋਧੀ ਪਾਰਟੀਆਂ ਦਬਾਅ ਬਣਾ ਰਹੀਆਂ ਨੇ ਕਿ ਕੇਜਰੀਵਾਲ ਅਸਤੀਫਾ ਦੇਣ, ਤਾਂ ਅਸਤੀਫੇ ਨੂੰ ਲੈ ਕੇ ਵੀ ਚਰਚਾ ਪੂਰੇ ਸਿਖਰਾਂ ਤੇ ਛਿੜੀ ਹੋਈ ਹੈ ਕਿ ਅਰਵਿੰਦ ਕੇਜਰੀਵਾਲ ਅੱਜ ਅਸਤੀਫਾ ਦੇ ਸਕਦੇ ਨੇ। ਅਜਿਹੀ ਚਰਚਾ ਜਿਹੜੀ ਉਹ ਛਿੜੀ ਹੋਈ ਹੈ। ਹਾਲਾਂਕਿ ਜੇਕਰ ਦੇਖਿਆ ਜਾਵੇ ਕਿ ਕੇਜਰੀਵਾਲ ਇੱਕ ਸੌ ਸਤੱਤਰ ਦਿਨ ਜੇਲ੍ਹ 'ਚ ਲਗਾ ਕੇ ਆਏ ਨੇ, ਤਾਂ ਇਸ ਸਮੇਂ ਦੇ ਦਰਮਿਆਨ ਉਹਨਾਂ ਵੱਲੋਂ ਅਜਿਹਾ ਕੋਈ ਫੈਸਲਾ ਨਹੀਂ ਲਿਆ ਗਿਆ ਤੇ ਉਹਨਾਂ ਨੇ ਸਿੱਧਾ ਸਿੱਧਾ ਜਿਹੜਾ ਠੋਕਵਾਂ ਜਵਾਬ ਵਿਰੋਧੀਆਂ ਨੂੰ ਦਿੱਤਾ ਸੀ ਕਿ ਕਿਸੇ ਤਰ੍ਹਾਂ ਦਾ ਅਸਤੀਫਾ ਉਹ ਨਹੀਂ ਦੇਣਗੇ ਅਤੇ ਉਹ ਸੀਐਮ ਦੇ ਅਹੁਦੇ ਤੇ ਬਣੇ ਰਹਿਣਗੇ ਤੇ ਦਿੱਲੀ ਦੇ ਭਲੇ ਲਈ ਹਰ ਕੰਮ ਕਰਨਗੇ, ਭਾਵੇਂ ਉਹਨਾਂ ਨੂੰ ਕਿਸੇ ਵੀ ਮੁਸੀਬਤ ਵਿੱਚੋਂ ਲੰਘਣਾ ਪਵੇ। ਪਰ ਉੱਥੇ ਜੇਕਰ ਦੇਖਿਆ ਜਾਵੇ ਕਿ ਬੀਤੇ ਦਿਨ ਸੁਪਰੀਮ ਕੋਰਟ ਵੀ ਮਾਮਲਾ ਪਹੁੰਚਿਆ ਸੀ, ਸੁਪਰੀਮ ਕੋਰਟ ਨੇ ਫਟਕਾਰ ਵੀ ਹੈ ਜਿਹੜੀ ਉਹ ਲਗਾਈ ਸੀ। ਤਾਂ ਉੱਥੇ ਜੇਕਰ ਦੇਖਿਆ ਜਾਵੇ ਕਿ ਬੀਜੇਪੀ ਦੇ ਜਿਹੜੇ ਐਮਐਲਏ ਨੇ ਉਹਨਾਂ ਨੇ ਇੱਕ ਲੈਟਰ ਭੇਜਿਆ ਸੀ ਰਾਸ਼ਟਰਪਤੀ ਨੂੰ, ਰਾਸ਼ਟਰਪਤੀ ਨੂੰ ਜਿਹੜੀ ਆ ਉਹ ਕਾਨੂੰਨੀ ਵਿਵਸਥਾ ਸਹੀ ਨਾ ਚੱਲਦਿਆਂ ਹੋਇਆਂ ਜਿਹੜੀ ਆ ਇਹ ਮੰਗ ਕੀਤੀ ਗਈ ਸੀ ਕਿ ਬਰਖਾਸਤ ਕੀਤਾ ਜਾਵੇ ਕੇਜਰੀਵਾਲ ਨੂੰ ਸੀਐਮ ਅਹੁਦੇ ਤੋਂ ਤੇ ਦਿੱਲੀ ਸਰਕਾਰ ਬਰਖਾਸਤ ਕੀਤੀ ਜਾਵੇ। ਤੇ ਇਸੇ ਦੇ ਚੱਲਦਿਆਂ ਰਾਸ਼ਟਰਪਤੀ ਨੇ ਜਿਹੜਾ ਉਹ ਲੈਟਰ ਸੀ, ਉਹ ਪੱਤਰ ਸੀ ਜਾਂ ਚਿੱਠੀ ਸੀ, ਉਹ ਮੁੜ ਤੋਂ ਹਾਂ ਜਿਹੜਾ ਹੋਮ ਮਿਨਿਸਟਰੀ ਵਿਭਾਗ ਆ ਉਸ ਨੂੰ ਭੇਜ ਦਿੱਤੀ ਸੀ। ਤਾਂ ਹੁਣ ਦੇਖਣਾ ਹੋਏਗਾ ਕਿ ਆਖਿਰਕਾਰ ਕਿਹੜਾ ਵੱਡਾ ਫੈਸਲਾ ਹੋਣ ਜਾ ਰਿਹਾ ਜਾਂ ਫਿਰ ਸਿਰਫ ਇਹ ਵਿਰੋਧੀਆਂ ਵੱਲੋਂ ਅਫਵਾਹਾਂ ਹੀ ਉਡਾਈਆਂ ਜਾ ਰਹੀਆਂ ਨੇ। ਹਾਲਾਂਕਿ ਜਾਣਕਾਰੀ ਮਿਲ ਰਹੀ ਹੈ ਕਿ ਅੱਜ ਬਾਰਾਂ ਵਜੇ ਇੱਕ ਇਕੱਠ ਨੂੰ ਸੰਬੋਧਨ ਕਰਨਾ ਕੇਜਰੀਵਾਲ ਵੱਲੋਂ ਅਤੇ ਉਸੇ ਦੇ ਦਰਮਿਆਨ ਵੱਡਾ ਐਲਾਨ ਵੀ ਕਰ ਸਕਦੇ ਨੇ। ਤਾਂ ਸਭ ਤੋਂ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ ਅੱਜ ਕੋਈ ਵੱਡਾ ਫੈਸਲਾ ਅਰਵਿੰਦ ਕੇਜਰੀਵਾਲ ਲੈ ਸਕਦੇ ਨੇ, ਜਿੱਥੇ ਪਹਿਲਾਂ ਹੀ ਇੱਕ ਸੌ ਸਤੱਤਰ ਦਿਨ ਜਿਹੜੇ ਜੇਲ੍ਹ 'ਚ ਲਗਾ ਕੇ ਆਏ। ਹਾਲਾਂਕਿ ਪਹਿਲਾਂ ਜਿਹੜੇ ਆ ਕੁਝ ਸਮਾਂ ਜਿਹੜੇ ਆ ਜ਼ਮਾਨਤ ਤੇ ਬਾਹਰ ਆਉਂਦੇ ਆ, ਤਾਂ ਉਧਰ ਬੀਤੇ ਦਿਨ ਹੀ ਸੁਪਰੀਮ ਕੋਰਟ ਵੱਲੋਂ ਜ਼ਮਾਨਤ ਦਿੱਤੀ ਜਾਂਦੀ ਆ ਤੇ ਇਸੇ ਮਾਮਲੇ 'ਚ ਜਿੱਥੇ ਵੱਡਾ ਜਸ਼ਨ ਹੈ ਜਿਹੜਾ ਆਮ ਆਦਮੀ ਪਾਰਟੀ ਵੱਲੋਂ ਮਨਾਇਆ ਜਾਂਦਾ ਹੈ ਅਤੇ ਕੇਜਰੀਵਾਲ ਦਾ ਭਰਵਾਂ ਸਵਾਗਤ ਹੁੰਦਾ ਹੈ, ਤੇ ਉੱਥੇ ਹੀ ਹਰਿਆਣਾ ਵਿੱਚ ਵਿਧਾਨ ਸਭਾ ਚੋਣਾਂ ਚੱਲ ਰਹੀਆਂ ਨੇ ਤੇ ਹਰਿਆਣਾ ਦੀਆਂ ਵਿਧਾਨ ਸਭਾ ਚੋਣਾਂ ਵਿੱਚ ਉਮੀਦਵਾਰ ਆ ਜਿਹੜੇ ਆਮ ਆਦਮੀ ਪਾਰਟੀ ਨੇ ਆਪਣੇ ਉਤਾਰੇ ਹੋਏ ਨੇ। ਤਾਂ ਚੋਣ ਪ੍ਰਚਾਰ ਤਾਂ ਜਿਹੜਾ ਉਹ ਭਖੇਗਾ ਹੀ। ਉਧਰ ਜੇਕਰ ਦੇਖਿਆ ਜਾਵੇ ਕਿ ਇਸ ਚੋਣ ਪ੍ਰਚਾਰ ਦਰਮਿਆਨ ਆਮ ਆਦਮੀ ਪਾਰਟੀ ਕੁਝ ਵੱਡਾ ਧਮਾਕਾ ਕਰ ਸਕਦੀ ਹੈ ਤਾਂ ਕਿ ਵੋਟਰਾਂ ਦਾ ਧਿਆਨ ਸਿੱਧਾ ਸਿੱਧਾ ਆਮ ਆਦਮੀ ਪਾਰਟੀ ਵੱਲ ਖਿੱਚਿਆ ਜਾਵੇ। ਜੇਕਰ ਹੁਣ ਤੱਕ ਦੇਖਿਆ ਜਾਵੇ ਤਾਂ ਆਮ ਆਦਮੀ ਪਾਰਟੀ ਵੱਲੋਂ ਕਈ ਵੱਡੇ ਫੈਸਲੇ ਆ ਜਿਹੜੇ ਲਏ ਗਏ ਆ ਤੇ ਉੱਥੇ ਜੇਕਰ ਦੇਖਿਆ ਜਾਵੇ ਕਿ ਦਿੱਲੀ ਵਿੱਚ ਜਿਹੜਾ ਸਿਆਸੀ ਘਮਾਸਾਨ ਛਿੜਿਆ ਹੋਇਆ ਹੈ ਕਿ ਦਿੱਲੀ ਦੇ ਸੀਐਮ ਅਰਵਿੰਦ ਕੇਜਰੀਵਾਲ ਤੋਂ ਅਸਤੀਫੇ ਦੀ ਮੰਗ ਹੈ ਜਿਹੜੇ ਵਿਰੋਧੀ ਅਕਸਰ ਕਰਦੇ ਆ। ਇੱਥੋਂ ਤੱਕ ਕਿ ਹਾਈ ਕੋਰਟ ਵੀ ਰਿਟ ਪਾਈ ਜਾਂਦੀ ਹੈ ਕਿ ਸੀਐਮ ਦੇ ਅਹੁਦੇ ਤੋਂ ਬਰਖਾਸਤ ਕੀਤਾ ਜਾਵੇ ਕੇਜਰੀਵਾਲ ਨੂੰ। ਤੇ ਉੱਥੇ ਹੀ ਜੇਕਰ ਦੇਖਿਆ ਜਾਵੇ ਸੁਪਰੀਮ ਕੋਰਟ ਵੀ ਸੁਪਰੀਮ ਕੋਰਟ 'ਚ ਵੀ ਪਟੀਸ਼ਨ ਪਾਈ ਜਾਂਦੀ ਹੈ, ਤਾਂ ਸੁਪਰੀਮ ਕੋਰਟ ਤੋਂ ਵੀ ਪਟੀਸ਼ਨ ਕਰਤਾ ਨੂੰ ਫਟਕਾਰ ਲੱਗਦੀ ਆ, ਹਾਈ ਕੋਰਟ 'ਚ ਵੀ ਜਿਹੜੀ ਆ ਫਟਕਾਰ ਲੱਗਦੀ ਆ। ਪਰ ਇਹ ਸਮਾਂ ਜਿਹੜਾ ਲੰਘਦਾ ਤੇ ਛੇ ਮਹੀਨੇ ਬੀਤਣ ਦੇ ਬਾਅਦ ਇੱਕ ਚਿੱਠੀ ਸਾਹਮਣੇ ਆਉਂਦੀ ਹੈ। ਜਦੋਂ ਉਹ ਚਿੱਠੀ ਜਿਹੜੇ ਆ ਰਾਸ਼ਟਰਪਤੀ ਭਵਨ ਪਹੁੰਚਦੀ ਹੈ ਤਾਂ ਰਾਸ਼ਟਰਪਤੀ ਤੋਂ ਮੰਗ ਕੀਤੀ ਜਾਂਦੀ ਹੈ ਕਿ ਦਿੱਲੀ ਦੀ ਅਰਵਿੰਦ ਕੇਜਰੀਵਾਲ ਸਰਕਾਰ ਨੂੰ ਬਰਖਾਸਤ ਕੀਤਾ ਜਾਵੇ, ਕਿਉਂਕਿ ਇੱਥੇ ਜਿਹੜੇ ਆ ਕਾਨੂੰਨੀ ਵਿਵਸਥਾ ਨੂੰ ਲੈ ਕੇ ਸਵਾਲ ਖੜੇ ਕੀਤੇ ਗਏ ਸੀ। ਤਾਂ ਸੰਵਿਧਾਨਿਕ ਸੰਕਟ ਸੰਵਿਧਾਨਿਕ ਸੰਕਟ ਦਾ ਜਿਹੜੇ ਆ ਸੰਕੇਤ ਕੀਤੇ ਨੇ ਬੀਜੇਪੀ ਦੇ ਐਮਐਲਏ ਵੱਲੋਂ। ਤਾਂ ਸੰਵਿਧਾਨਿਕ ਸੰਕਟ ਦੇ ਚੱਲਦਿਆਂ ਜਿਹੜੀ ਬਰਖਾਸਤ ਜਿਹੜੀ ਆ ਸਰਕਾਰ ਕਰਨ ਦੀ ਮੰਗ ਹੈ ਉਹ ਐਮਐਲਏ ਬੀਜੇਪੀ ਦੇ ਵਿਧਾਇਕਾਂ ਵੱਲੋਂ ਕੀਤੀ ਗਈ ਸੀ ਤੇ ਉਸੇ ਚਿੱਠੀ ਨੂੰ ਵਾਪਸ ਜਿਹੜਾ ਹੋਮ ਮਿਨਿਸਟਰੀ ਨੂੰ ਭੇਜਿਆ ਜਾਂਦਾ ਹੈ ਰਾਸ਼ਟਰਪਤੀ ਵੱਲੋਂ। ਤਾਂ ਇਸ ਚਿੱਠੀ ਤੇ ਕੀ ਕੁਝ ਹੋਏਗਾ, ਹਲੇ ਇਸ ਤੇ ਕੋਈ ਜਾਣਕਾਰੀ ਸਾਹਮਣੇ ਨਹੀਂ ਆਈ। ਪਰ ਜੇਕਰ ਦੇਖਿਆ ਜਾਵੇ ਕਿ ਅੱਜ ਵੱਡੇ ਇਕੱਠ ਨੂੰ ਸੰਬੋਧਨ ਕਰਨਗੇ ਕੇਜਰੀਵਾਲ ਅਤੇ ਉੱਥੇ ਹੀ ਮੰਤਰੀਆਂ ਨਾਲ ਵੀ ਮੀਟਿੰਗ ਕਰਨਗੇ, ਤਾਂ ਉਸ ਦਰਮਿਆਨ ਕੋਈ ਵੱਡਾ ਫੈਸਲਾ ਲੈ ਸਕਦੇ ਨੇ। ਤਾਂ ਇਸ ਸਭ ਦੇ ਦਰਮਿਆਨ ਇਹ ਵੀ ਗੱਲ ਜਿਹੜੀ ਹੈ ਤੁਹਾਡੇ ਨਾਲ ਸਾਂਝੀ ਕਰ ਦਿੰਦੇ ਆ ਕਿ ਬੀਤੇ ਦਿਨੀ ਜੋ ਸੁਪਰੀਮ ਕੋਰਟ ਨੇ ਸ਼ਰਤਾਂ ਦੇ ਤਹਿਤ ਜ਼ਮਾਨਤ ਦਿੱਤੀਆਂ, ਉਸ ਵਿੱਚ ਅਹਿਮ ਸ਼ਰਤਾਂ ਇਹ ਵੀ ਰੱਖੀਆਂ ਨੇ ਕਿ ਸੀਐਮ ਹਾਊਸ ਹੈ ਜਿਹੜਾ, ਸੀਐਮ ਦਫ਼ਤਰ ਹੈ ਜਿਹੜਾ, ਉਹ ਨਹੀਂ ਜਾਣਗੇ ਕੇਜਰੀਵਾਲ ਅਤੇ ਕਿਸੇ ਤਰ੍ਹਾਂ ਦੇ ਵੀ ਸਰਕਾਰੀ ਫਾਈਲਾਂ ਤੇ ਦਸਤਕ ਨਹੀਂ ਕਰਨਗੇ, ਸਬੂਤਾਂ ਨਾਲ ਕਿਸੇ ਤਰ੍ਹਾਂ ਦੀ ਵੀ ਜਿਹੜੀ ਆ ਜਾਂ ਗਵਾਹਾਂ ਨੂੰ ਨਹੀਂ ਮਿਲਣਗੇ। ਅਜਿਹੇ ਜਿਹੜੀਆਂ ਸ਼ਰਤਾਂ ਜਿਹੜੀਆਂ ਸੁਪਰੀਮ ਕੋਰਟ ਨੇ ਉਹ ਰੱਖੀਆਂ ਨੇ। ਉੱਥੇ ਹੀ ਜੇਕਰ ਦੇਖਿਆ ਜਾਵੇ ਕਿ ਇਸ ਸਾਰੇ ਮਾਮਲੇ ਤੇ ਜੋ ਦਿੱਲੀ ਸ਼ਰਾਬ ਘੁਟਾਲੇ ਵਿੱਚ ਗ੍ਰਿਫਤਾਰੀਆਂ ਹੋਈਆਂ, ਕਾਰਵਾਈਆਂ ਹੋਈਆਂ, ਇਸ ਸਾਰੇ ਮਾਮਲੇ ਤੇ ਵੀ ਸੁਪਰੀਮ ਕੋਰਟ ਨੇ ਸਖਤ ਜਿਹੜੀ ਆ ਟਿੱਪਣੀ ਕੀਤੀ ਹੈ, ਚੇਤਾਵਨੀ ਦਿੱਤੀ ਹੋਈ ਹੈ ਕਿ ਇਸ ਨੂੰ ਲੈ ਕੇ ਕਿਸੇ ਤਰ੍ਹਾਂ ਦਾ ਪ੍ਰਚਾਰ ਨਾ ਕੀਤਾ ਜਾਵੇ। ਉੱਥੇ ਹੀ ਹੁਣ ਜਿਹੜਾ ਸਭ ਤੋਂ ਅਹਿਮ ਨਜ਼ਰਾਂ ਟਿਕੀਆਂ ਹੋਈਆਂ ਨੇ ਕਿ ਅੱਜ ਕੇਜਰੀਵਾਲ ਵੱਲੋਂ ਕਿਹੜਾ ਵੱਡਾ ਫੈਸਲਾ ਲਿਆ ਜਾਏਗਾ। ਤਾਂ ਜਾਣਕਾਰੀ ਸਾਹਮਣੇ ਆ ਰਹੀ ਹੈ ਕਿ ਅੱਜ ਬਾਰਾਂ ਵਜੇ ਵੱਡਾ ਇਕੱਠ ਆ ਜਿਹੜਾ ਉਹ ਰੱਖਿਆ ਗਿਆ ਤੇ ਉਸ ਨੂੰ ਸੰਬੋਧਨ ਕਰਨਗੇ ਤੇ ਮੰਤਰੀਆਂ ਨਾਲ ਮੀਟਿੰਗ ਕਰਨ ਤੋਂ ਬਾਅਦ ਕੋਈ ਵੱਡਾ ਐਲਾਨ ਅੱਜ ਅਰਵਿੰਦ ਕੇਜਰੀਵਾਲ ਕਰ ਸਕਦੇ ਨੇ। ਦੀ ਖਬਰ ਅਰਵਿੰਦ ਕੇਜਰੀਵਾਲ ਨਾਲ ਜੁੜੀ ਹੋਈ ਹੈ। ਅਰਵਿੰਦ ਕੇਜਰੀਵਾਲ ਅੱਜ ਕੋਈ ਵੱਡਾ ਫੈਸਲਾ ਲੈ ਸਕਦੇ ਨੇ। ਤਾਂ ਜਾਣਕਾਰੀ ਸੂਤਰਾਂ ਦੇ ਹਵਾਲੇ ਤੋਂ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ ਕੇਜਰੀਵਾਲ ਬਾਰਾਂ ਵਜੇ ਅੱਜ ਇੱਕ ਇਕੱਠ ਨੂੰ ਸੰਬੋਧਨ ਕਰਨਗੇ ਤਾਂ ਉਸ ਦੇ ਦਰਮਿਆਨ ਕੋਈ ਵੱਡਾ ਐਲਾਨ ਵੀ ਕਰ ਸਕਦੇ ਨੇ। ਤਾਂ ਦੱਸਿਆ ਜਾ ਰਿਹਾ ਹੈ ਕਿ ਅਹਿਮ ਮੀਟਿੰਗ ਹੈ ਜਿਹੜੀ ਉਹ ਮੰਤਰੀਆਂ ਦੀ ਬੁਲਾਈ ਹੋਈ ਹੈ ਤੇ ਮੰਤਰੀਆਂ ਨਾਲ ਮੀਟਿੰਗ ਕਰਨ ਤੋਂ ਬਾਅਦ ਕੋਈ ਵੱਡਾ ਐਲਾਨ ਹੋ ਸਕਦਾ ਹੈ। ਜਿੱਥੇ ਪਹਿਲਾਂ ਹੀ ਵਿਰੋਧੀ ਪਾਰਟੀਆਂ ਦਬਾਅ ਬਣਾ ਰਹੀਆਂ ਨੇ ਕਿ ਕੇਜਰੀਵਾਲ ਅਸਤੀਫਾ ਦੇਣ, ਤਾਂ ਅਸਤੀਫੇ ਨੂੰ ਲੈ ਕੇ ਵੀ ਚਰਚਾ ਪੂਰੇ ਸਿਖਰਾਂ ਤੇ ਛਿੜੀ ਹੋਈ ਹੈ ਕਿ ਅਰਵਿੰਦ ਕੇਜਰੀਵਾਲ ਅੱਜ ਅਸਤੀਫਾ ਦੇ ਸਕਦੇ ਨੇ, ਅਜਿਹੀ ਚਰਚਾ ਜਿਹੜੀ ਉਹ ਛਿੜੀ ਹੋਈ ਹੈ। ਹਾਲਾਂਕਿ ਜੇਕਰ ਦੇਖਿਆ ਜਾਵੇ ਕਿ ਕੇਜਰੀਵਾਲ ਇੱਕ ਸੌ ਸਤੱਤਰ ਦਿਨ ਜੇਲ੍ਹ 'ਚ ਲਗਾ ਕੇ ਆਏ ਨੇ, ਤਾਂ ਇਸ ਸਮੇਂ ਦੇ ਦਰਮਿਆਨ ਉਹਨਾਂ ਵੱਲੋਂ ਅਜਿਹਾ ਕੋਈ ਫੈਸਲਾ ਨਹੀਂ ਲਿਆ ਗਿਆ ਤੇ ਉਹਨਾਂ ਨੇ ਸਿੱਧਾ ਸਿੱਧਾ ਜਿਹੜਾ ਠੋਕਵਾਂ ਜਵਾਬ ਵਿਰੋਧੀਆਂ ਨੂੰ ਦਿੱਤਾ ਸੀ ਕਿ ਕਿਸੇ ਤਰ੍ਹਾਂ ਦਾ ਅਸਤੀਫਾ ਉਹ ਨਹੀਂ ਦੇਣਗੇ ਅਤੇ ਉਹ ਸੀਐਮ ਦੇ ਅਹੁਦੇ ਤੇ ਬਣੇ ਰਹਿਣਗੇ ਤੇ ਦਿੱਲੀ ਦੇ ਭਲੇ ਲਈ ਹਰ ਕੰਮ ਕਰਨਗੇ, ਭਾਵੇਂ ਉਹਨਾਂ ਨੂੰ ਕਿਸੇ ਵੀ ਮੁਸੀਬਤ ਵਿੱਚੋਂ ਲੰਘਣਾ ਪਵੇ। ਪਰ ਉੱਥੇ ਜੇਕਰ ਦੇਖਿਆ ਜਾਵੇ ਕਿ ਬੀਤੇ ਦਿਨੀ ਸੁਪਰੀਮ ਕੋਰਟ ਵੀ ਮਾਮਲਾ ਪਹੁੰਚਿਆ ਸੀ, ਸੁਪਰੀਮ ਕੋਰਟ ਨੇ ਫਟਕਾਰ ਵੀ ਹੈ ਜਿਹੜੀ ਉਹ ਲਗਾਈ ਸੀ। ਤਾਂ ਉੱਥੇ ਜੇਕਰ ਦੇਖਿਆ ਜਾਵੇ ਕਿ ਬੀਜੇਪੀ ਦੇ ਜਿਹੜੇ ਐਮਐਲਏ ਨੇ ਉਹਨਾਂ ਨੇ ਇੱਕ ਲੈਟਰ ਭੇਜਿਆ ਸੀ ਰਾਸ਼ਟਰਪਤੀ ਨੂੰ, ਰਾਸ਼ਟਰਪਤੀ ਨੂੰ ਜਿਹੜੀ ਆ ਉਹ ਕਾਨੂੰਨੀ ਵਿਵਸਥਾ ਸਹੀ ਨਾ ਚੱਲਦਿਆਂ ਹੋਇਆਂ ਜਿਹੜੀ ਆ ਇਹ ਮੰਗ ਕੀਤੀ ਗਈ ਸੀ ਕਿ ਬਰਖਾਸਤ ਕੀਤਾ ਜਾਵੇ ਕੇਜਰੀਵਾਲ ਨੂੰ ਸੀਐਮ ਅਹੁਦੇ ਤੋਂ ਤੇ ਦਿੱਲੀ ਸਰਕਾਰ ਬਰਖਾਸਤ ਕੀਤੀ ਜਾਵੇ। ਤੇ ਇਸੇ ਦੇ ਚੱਲਦਿਆਂ ਰਾਸ਼ਟਰਪਤੀ ਨੇ ਜਿਹੜਾ ਉਹ ਲੈਟਰ ਸੀ, ਉਹ ਪੱਤਰ ਸੀ ਜਾਂ ਚਿੱਠੀ ਸੀ, ਉਹ ਮੁੜ ਤੋਂ ਹਾਂ ਜਿਹੜਾ ਹੋਮ ਮਿਨਿਸਟਰੀ ਵਿਭਾਗ ਆ ਉਸ ਨੂੰ ਭੇਜ ਦਿੱਤੀ ਸੀ। ਤਾਂ ਹੁਣ ਦੇਖਣਾ ਹੋਏਗਾ ਕਿ ਆਖਿਰਕਾਰ ਕਿਹੜਾ ਵੱਡਾ ਫੈਸਲਾ ਹੋਣ ਜਾ ਰਿਹਾ ਜਾਂ ਫਿਰ ਸਿਰਫ ਇਹ ਵਿਰੋਧੀਆਂ ਵੱਲੋਂ ਅਫਵਾਹਾਂ ਹੀ ਉਡਾਈਆਂ ਜਾ ਰਹੀਆਂ ਨੇ। ਹਾਲਾਂਕਿ ਜਾਣਕਾਰੀ ਮਿਲ ਰਹੀ ਹੈ ਕਿ ਅੱਜ ਬਾਰਾਂ ਵਜੇ ਇੱਕ ਇਕੱਠ ਨੂੰ ਸੰਬੋਧਨ ਕਰਨਾ ਕੇਜਰੀਵਾਲ ਵੱਲੋਂ ਅਤੇ ਉਸੇ ਦੇ ਦਰਮਿਆਨ ਵੱਡਾ ਐਲਾਨ ਵੀ ਕਰ ਸਕਦੇ ਨੇ। ਤਾਂ ਸਭ ਤੋਂ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ ਅੱਜ ਕੋਈ ਵੱਡਾ ਫੈਸਲਾ ਅਰਵਿੰਦ ਕੇਜਰੀਵਾਲ ਲੈ ਸਕਦੇ ਨੇ, ਜਿੱਥੇ ਪਹਿਲਾਂ ਹੀ ਇੱਕ ਸੌ ਸਤੱਤਰ ਦਿਨ ਜਿਹੜੇ ਜੇਲ੍ਹ 'ਚ ਲਗਾ ਕੇ ਆਏ। ਹਾਲਾਂਕਿ ਪਹਿਲਾਂ ਜਿਹੜੇ ਆ ਕੁਝ ਸਮਾਂ ਜਿਹੜੇ ਆ ਜ਼ਮਾਨਤ ਤੇ ਬਾਹਰ ਆਉਂਦੇ ਆ, ਤਾਂ ਉਧਰ ਬੀਤੇ ਦਿਨ ਹੀ ਸੁਪਰੀਮ ਕੋਰਟ ਵੱਲੋਂ ਜ਼ਮਾਨਤ ਦਿੱਤੀ ਜਾਂਦੀ ਆ ਤੇ ਇਸੇ ਮਾਮਲੇ 'ਚ ਜਿੱਥੇ ਵੱਡਾ ਜਸ਼ਨ ਹੈ ਜਿਹੜਾ ਆਮ ਆਦਮੀ ਪਾਰਟੀ ਵੱਲੋਂ ਮਨਾਇਆ ਜਾਂਦਾ ਹੈ ਅਤੇ ਕੇਜਰੀਵਾਲ ਦਾ ਭਰਵਾਂ ਸਵਾਗਤ ਹੁੰਦਾ ਹੈ, ਤੇ ਉੱਥੇ ਹੀ ਹਰਿਆਣਾ ਵਿੱਚ ਵਿਧਾਨ ਸਭਾ ਚੋਣਾਂ ਚੱਲ ਰਹੀਆਂ ਨੇ ਤੇ ਹਰਿਆਣਾ ਦੀਆਂ ਵਿਧਾਨ ਸਭਾ ਚੋਣਾਂ ਵਿੱਚ ਉਮੀਦਵਾਰ ਆ ਜਿਹੜੇ ਆਮ ਆਦਮੀ ਪਾਰਟੀ ਨੇ ਆਪਣੇ ਉਤਾਰੇ ਹੋਏ ਨੇ। ਤਾਂ ਚੋਣ ਪ੍ਰਚਾਰ ਤਾਂ ਜਿਹੜਾ ਉਹ ਭਖੇਗਾ ਹੀ। ਉਧਰ ਜੇਕਰ ਦੇਖਿਆ ਜਾਵੇ ਕਿ ਇਸ ਚੋਣ ਪ੍ਰਚਾਰ ਦਰਮਿਆਨ ਆਮ ਆਦਮੀ ਪਾਰਟੀ ਕੁਝ ਵੱਡਾ ਧਮਾਕਾ ਕਰ ਸਕਦੀ ਹੈ ਤਾਂ ਕਿ ਵੋਟਰਾਂ ਦਾ ਧਿਆਨ ਸਿੱਧਾ ਸਿੱਧਾ ਆਮ ਆਦਮੀ ਪਾਰਟੀ ਵੱਲ ਖਿੱਚਿਆ ਜਾਵੇ। ਜੇਕਰ ਹੁਣ ਤੱਕ ਦੇਖਿਆ ਜਾਵੇ ਤਾਂ ਆਮ ਆਦਮੀ ਪਾਰਟੀ ਵੱਲੋਂ ਕਈ ਵੱਡੇ ਫੈਸਲੇ ਆ ਜਿਹੜੇ ਲਏ ਗਏ ਆ ਤੇ ਉੱਥੇ ਜੇਕਰ ਦੇਖਿਆ ਜਾਵੇ ਕਿ ਦਿੱਲੀ ਵਿੱਚ ਜਿਹੜਾ ਸਿਆਸੀ ਘਮਾਸਾਨ ਛਿੜਿਆ ਹੋਇਆ ਹੈ ਕਿ ਦਿੱਲੀ ਦੇ ਸੀਐਮ ਅਰਵਿੰਦ ਕੇਜਰੀਵਾਲ ਤੋਂ ਅਸਤੀਫੇ ਦੀ ਮੰਗ ਹੈ ਜਿਹੜੇ ਵਿਰੋਧੀ ਅਕਸਰ ਕਰਦੇ ਆ। ਇੱਥੋਂ ਤੱਕ ਕਿ ਹਾਈ ਕੋਰਟ ਵੀ ਰਿਟ ਪਾਈ ਜਾਂਦੀ ਹੈ ਕਿ ਸੀਐਮ ਦੇ ਅਹੁਦੇ ਤੋਂ ਬਰਖਾਸਤ ਕੀਤਾ ਜਾਵੇ ਕੇਜਰੀਵਾਲ ਨੂੰ। ਤੇ ਉੱਥੇ ਹੀ ਜੇਕਰ ਦੇਖਿਆ ਜਾਵੇ ਸੁਪਰੀਮ ਕੋਰਟ ਵੀ ਸੁਪਰੀਮ ਕੋਰਟ 'ਚ ਵੀ ਪਟੀਸ਼ਨ ਪਾਈ ਜਾਂਦੀ ਹੈ, ਤਾਂ ਸੁਪਰੀਮ ਕੋਰਟ ਤੋਂ ਵੀ ਪਟੀਸ਼ਨ ਕਰਤਾ ਨੂੰ ਫਟਕਾਰ ਲੱਗਦੀ ਆ, ਹਾਈ ਕੋਰਟ 'ਚ ਵੀ ਜਿਹੜੀ ਆ ਫਟਕਾਰ ਲੱਗਦੀ ਆ। ਪਰ ਇਹ ਸਮਾਂ ਜਿਹੜਾ ਲੰਘਦਾ ਤੇ ਛੇ ਮਹੀਨੇ ਬੀਤਣ ਦੇ ਬਾਅਦ ਇੱਕ ਚਿੱਠੀ ਸਾਹਮਣੇ ਆਉਂਦੀ ਹੈ। ਜਦੋਂ ਉਹ ਚਿੱਠੀ ਜਿਹੜੇ ਆ ਰਾਸ਼ਟਰਪਤੀ ਭਵਨ ਪਹੁੰਚਦੀ ਹੈ ਤਾਂ ਰਾਸ਼ਟਰਪਤੀ ਤੋਂ ਮੰਗ ਕੀਤੀ ਜਾਂਦੀ ਹੈ ਕਿ ਦਿੱਲੀ ਦੀ ਅਰਵਿੰਦ ਕੇਜਰੀਵਾਲ ਸਰਕਾਰ ਨੂੰ ਬਰਖਾਸਤ ਕੀਤਾ ਜਾਵੇ, ਕਿਉਂਕਿ ਇੱਥੇ ਜਿਹੜੇ ਆ ਕਾਨੂੰਨੀ ਵਿਵਸਥਾ ਨੂੰ ਲੈ ਕੇ ਸਵਾਲ ਖੜੇ ਕੀਤੇ ਗਏ ਸੀ। ਤਾਂ ਸੰਵਿਧਾਨਿਕ ਸੰਕਟ ਸੰਵਿਧਾਨਿਕ ਸੰਕਟ ਦਾ ਜਿਹੜੇ ਆ ਸੰਕੇਤ ਕੀਤੇ ਨੇ ਬੀਜੇਪੀ ਦੇ ਐਮਐਲਏ ਵੱਲੋਂ। ਤਾਂ ਸੰਵਿਧਾਨਿਕ ਸੰਕਟ ਦੇ ਚੱਲਦਿਆਂ ਜਿਹੜੀ ਬਰਖਾਸਤ ਜਿਹੜੀ ਆ ਸਰਕਾਰ ਕਰਨ ਦੀ ਮੰਗ ਹੈ ਉਹ ਐਮਐਲਏ ਬੀਜੇਪੀ ਦੇ ਵਿਧਾਇਕਾਂ ਵੱਲੋਂ ਕੀਤੀ ਗਈ ਸੀ ਤੇ ਉਸੇ ਚਿੱਠੀ ਨੂੰ ਵਾਪਸ ਜਿਹੜਾ ਹੋਮ ਮਿਨਿਸਟਰੀ ਨੂੰ ਭੇਜਿਆ ਜਾਂਦਾ ਹੈ ਰਾਸ਼ਟਰਪਤੀ ਵੱਲੋਂ। ਤਾਂ ਇਸ ਚਿੱਠੀ ਤੇ ਕੀ ਕੁਝ ਹੋਏਗਾ, ਹਲੇ ਇਸ ਤੇ ਕੋਈ ਜਾਣਕਾਰੀ ਸਾਹਮਣੇ ਨਹੀਂ ਆਈ। ਪਰ ਜੇਕਰ ਦੇਖਿਆ ਜਾਵੇ ਕਿ ਅੱਜ ਵੱਡੇ ਇਕੱਠ ਨੂੰ ਸੰਬੋਧਨ ਕਰਨਗੇ ਕੇਜਰੀਵਾਲ ਅਤੇ ਉੱਥੇ ਹੀ ਮੰਤਰੀਆਂ ਨਾਲ ਵੀ ਮੀਟਿੰਗ ਕਰਨਗੇ, ਤਾਂ ਉਸ ਦਰਮਿਆਨ ਕੋਈ ਵੱਡਾ ਫੈਸਲਾ ਲੈ ਸਕਦੇ ਨੇ। ਤਾਂ ਇਸ ਸਭ ਦੇ ਦਰਮਿਆਨ ਇਹ ਵੀ ਗੱਲ ਜਿਹੜੀ ਹੈ ਤੁਹਾਡੇ ਨਾਲ ਸਾਂਝੀ ਕਰ ਦਿੰਨੇ ਆ ਕਿ ਬੀਤੇ ਦਿਨੀ ਜੋ ਸੁਪਰੀਮ ਕੋਰਟ ਨੇ ਸ਼ਰਤਾਂ ਦੇ ਤਹਿਤ ਜ਼ਮਾਨਤ ਦਿੱਤੀਆਂ, ਉਸ ਵਿੱਚ ਅਹਿਮ ਸ਼ਰਤਾਂ ਇਹ ਵੀ ਰੱਖੀਆਂ ਨੇ ਕਿ ਸੀਐਮ ਹਾਊਸ ਹੈ ਜਿਹੜਾ, ਸੀਐਮ ਦਫ਼ਤਰ ਹੈ ਜਿਹੜਾ, ਉਹ ਨਹੀਂ ਜਾਣਗੇ ਕੇਜਰੀਵਾਲ ਅਤੇ ਕਿਸੇ ਤਰ੍ਹਾਂ ਦੇ ਵੀ ਸਰਕਾਰੀ ਫਾਈਲਾਂ ਤੇ ਦਸਤਕ ਨਹੀਂ ਕਰਨਗੇ, ਸਬੂਤਾਂ ਨਾਲ ਕਿਸੇ ਤਰ੍ਹਾਂ ਦੀ ਵੀ ਜਿਹੜੀ ਆ ਜਾਂ ਗਵਾਹਾਂ ਨੂੰ ਨਹੀਂ ਮਿਲਣਗੇ। ਅਜਿਹੇ ਜਿਹੜੀਆਂ ਸ਼ਰਤਾਂ ਜਿਹੜੀਆਂ ਸੁਪਰੀਮ ਕੋਰਟ ਨੇ ਉਹ ਰੱਖੀਆਂ ਨੇ। ਉੱਥੇ ਹੀ ਜੇਕਰ ਦੇਖਿਆ ਜਾਵੇ ਕਿ ਇਸ ਸਾਰੇ ਮਾਮਲੇ ਤੇ ਜੋ ਦਿੱਲੀ ਸ਼ਰਾਬ ਘੁਟਾਲੇ ਵਿੱਚ ਗ੍ਰਿਫਤਾਰੀਆਂ ਹੋਈਆਂ, ਕਾਰਵਾਈਆਂ ਹੋਈਆਂ, ਇਸ ਸਾਰੇ ਮਾਮਲੇ ਤੇ ਵੀ ਸੁਪਰੀਮ ਕੋਰਟ ਨੇ ਸਖਤ ਜਿਹੜੀ ਆ ਟਿੱਪਣੀ ਕੀਤੀ ਹੈ, ਚੇਤਾਵਨੀ ਦਿੱਤੀ ਹੋਈ ਹੈ ਕਿ ਇਸ ਨੂੰ ਲੈ ਕੇ ਕਿਸੇ ਤਰ੍ਹਾਂ ਦਾ ਪ੍ਰਚਾਰ ਨਾ ਕੀਤਾ ਜਾਵੇ। ਉੱਥੇ ਹੀ ਹੁਣ ਜਿਹੜਾ ਸਭ ਤੋਂ ਅਹਿਮ ਨਜ਼ਰਾਂ ਟਿਕੀਆਂ ਹੋਈਆਂ ਨੇ ਕਿ ਅੱਜ ਕੇਜਰੀਵਾਲ ਵੱਲੋਂ ਕਿਹੜਾ ਵੱਡਾ ਫੈਸਲਾ ਲਿਆ ਜਾਏਗਾ। ਤਾਂ ਜਾਣਕਾਰੀ ਸਾਹਮਣੇ ਆ ਰਹੀ ਹੈ ਕਿ ਅੱਜ ਬਾਰਾਂ ਵਜੇ ਵੱਡਾ ਇਕੱਠ ਆ ਜਿਹੜਾ ਉਹ ਰੱਖਿਆ ਗਿਆ ਤੇ ਉਸ ਨੂੰ ਸੰਬੋਧਨ ਕਰਨਗੇ ਤੇ ਮੰਤਰੀਆਂ ਨਾਲ ਮੀਟਿੰਗ ਕਰਨ ਤੋਂ ਬਾਅਦ ਕੋਈ ਵੱਡਾ ਐਲਾਨ ਅੱਜ ਅਰਵਿੰਦ ਕੇਜਰੀਵਾਲ ਕਰ ਸਕਦੇ ਨੇ। ਵੱਡੀ ਖਬਰ ਅਰਵਿੰਦ ਕੇਜਰੀਵਾਲ ਨਾਲ ਜੁੜੀ ਹੋਈ ਹੈ। ਅਰਵਿੰਦ ਕੇਜਰੀਵਾਲ ਅੱਜ ਕੋਈ ਵੱਡਾ ਫੈਸਲਾ ਲੈ ਸਕਦੇ ਨੇ। ਤਾਂ ਜਾਣਕਾਰੀ ਸੂਤਰਾਂ ਦੇ ਹਵਾਲੇ ਤੋਂ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ ਕੇਜਰੀਵਾਲ ਬਾਰਾਂ ਵਜੇ ਅੱਜ ਇੱਕ ਇਕੱਠ ਨੂੰ ਸੰਬੋਧਨ ਕਰਨਗੇ, ਤਾਂ ਉਸ ਦੇ ਦਰਮਿਆਨ ਕੋਈ ਵੱਡਾ ਐਲਾਨ ਵੀ ਕਰ ਸਕਦੇ ਨੇ। ਤਾਂ ਦੱਸਿਆ ਜਾ ਰਿਹਾ ਹੈ ਕਿ ਅਹਿਮ ਮੀਟਿੰਗ ਹੈ ਜਿਹੜੀ ਉਹ ਮੰਤਰੀਆਂ ਦੀ ਬੁਲਾਈ ਹੋਈ ਹੈ ਤੇ ਮੰਤਰੀਆਂ ਨਾਲ ਮੀਟਿੰਗ ਕਰਨ ਤੋਂ ਬਾਅਦ ਕੋਈ ਵੱਡਾ ਐਲਾਨ ਹੋ ਸਕਦਾ ਹੈ। ਜਿੱਥੇ ਪਹਿਲਾਂ ਹੀ ਵਿਰੋਧੀ ਪਾਰਟੀਆਂ ਦਬਾਅ ਬਣਾ ਰਹੀਆਂ ਨੇ ਕਿ ਕੇਜਰੀਵਾਲ ਅਸਤੀਫਾ ਦੇਣ, ਤਾਂ ਅਸਤੀਫੇ ਨੂੰ ਲੈ ਕੇ ਵੀ ਚਰਚਾ ਪੂਰੇ ਸਿਖਰਾਂ ਤੇ ਛਿੜੀ ਹੋਈ ਹੈ ਕਿ ਅਰਵਿੰਦ ਕੇਜਰੀਵਾਲ ਅੱਜ ਅਸਤੀਫਾ ਦੇ ਸਕਦੇ ਨੇ, ਅਜਿਹੀ ਚਰਚਾ ਜਿਹੜੀ ਉਹ ਛਿੜੀ ਹੋਈ ਆ। ਹਾਲਾਂਕਿ ਜੇਕਰ ਦੇਖਿਆ ਜਾਵੇ ਕਿ ਕੇਜਰੀਵਾਲ ਇੱਕ ਸੌ ਸਤੱਤਰ ਦਿਨ ਜੇਲ੍ਹ 'ਚ ਲਗਾ ਕੇ ਆਏ ਨੇ, ਤਾਂ ਇਸ ਸਮੇਂ ਦੇ ਦਰਮਿਆਨ ਉਹਨਾਂ ਵੱਲੋਂ ਅਜਿਹਾ ਕੋਈ ਫੈਸਲਾ ਨਹੀਂ ਲਿਆ ਗਿਆ ਤੇ ਉਹਨਾਂ ਨੇ ਸਿੱਧਾ ਸਿੱਧਾ ਜਿਹੜਾ ਠੋਕਵਾਂ ਜਵਾਬ ਵਿਰੋਧੀਆਂ ਨੂੰ ਦਿੱਤਾ ਸੀ ਕਿ ਕਿਸੇ ਤਰ੍ਹਾਂ ਦਾ ਅਸਤੀਫਾ ਉਹ ਨਹੀਂ ਦੇਣਗੇ ਅਤੇ ਉਹ ਸੀਐਮ ਦੇ ਅਹੁਦੇ ਤੇ ਬਣੇ ਰਹਿਣਗੇ ਤੇ ਦਿੱਲੀ ਦੇ ਭਲੇ ਲਈ ਹਰ ਕੰਮ ਕਰਨਗੇ, ਭਾਵੇਂ ਉਹਨਾਂ ਨੂੰ ਕਿਸੇ ਵੀ ਮੁਸੀਬਤ ਵਿੱਚੋਂ ਲੰਘਣਾ ਪਵੇ। ਪਰ ਉੱਥੇ ਜੇਕਰ ਦੇਖਿਆ ਜਾਵੇ ਕਿ ਬੀਤੇ ਦਿਨੀ ਸੁਪਰੀਮ ਕੋਰਟ ਵੀ ਮਾਮਲਾ ਪਹੁੰਚਿਆ ਸੀ, ਸੁਪਰੀਮ ਕੋਰਟ ਨੇ ਫਟਕਾਰ ਵੀ ਹੈ ਜਿਹੜੀ ਉਹ ਲਗਾਈ ਸੀ। ਤਾਂ ਉੱਥੇ ਜੇਕਰ ਦੇਖਿਆ ਜਾਵੇ ਕਿ ਬੀਜੇਪੀ ਦੇ ਜਿਹੜੇ ਐਮਐਲਏ ਨੇ ਉਹਨਾਂ ਨੇ ਇੱਕ ਲੈਟਰ ਭੇਜਿਆ ਸੀ ਰਾਸ਼ਟਰਪਤੀ ਨੂੰ, ਰਾਸ਼ਟਰਪਤੀ ਨੂੰ ਜਿਹੜੀ ਆ ਉਹ ਕਾਨੂੰਨੀ ਵਿਵਸਥਾ ਸਹੀ ਨਾ ਚੱਲਦਿਆਂ ਹੋਇਆਂ ਜਿਹੜੀ ਆ ਇਹ ਮੰਗ ਕੀਤੀ ਗਈ ਸੀ ਕਿ ਬਰਖਾਸਤ ਕੀਤਾ ਜਾਵੇ ਕੇਜਰੀਵਾਲ ਨੂੰ ਸੀਐਮ ਅਹੁਦੇ ਤੋਂ ਤੇ ਦਿੱਲੀ ਸਰਕਾਰ ਬਰਖਾਸਤ ਕੀਤੀ ਜਾਵੇ। ਤੇ ਇਸੇ ਦੇ ਚੱਲਦਿਆਂ ਰਾਸ਼ਟਰਪਤੀ ਨੇ ਜਿਹੜਾ ਉਹ ਲੈਟਰ ਸੀ, ਉਹ ਪੱਤਰ ਸੀ ਜਾਂ ਚਿੱਠੀ ਸੀ, ਉਹ ਮੁੜ ਤੋਂ ਹਾਂ ਜਿਹੜਾ ਹੋਮ ਮਿਨਿਸਟਰੀ ਵਿਭਾਗ ਆ ਉਸ ਨੂੰ ਭੇਜ ਦਿੱਤੀ ਸੀ। ਤਾਂ ਹੁਣ ਦੇਖਣਾ ਹੋਏਗਾ ਕਿ ਆਖਿਰਕਾਰ ਕਿਹੜਾ ਵੱਡਾ ਫੈਸਲਾ ਹੋਣ ਜਾ ਰਿਹਾ ਜਾਂ ਫਿਰ ਸਿਰਫ ਇਹ ਵਿਰੋਧੀਆਂ ਵੱਲੋਂ ਅਫਵਾਹਾਂ ਹੀ ਉਡਾਈਆਂ ਜਾ ਰਹੀਆਂ ਨੇ। ਹਾਲਾਂਕਿ ਜਾਣਕਾਰੀ ਮਿਲ ਰਹੀ ਹੈ ਕਿ ਅੱਜ ਬਾਰਾਂ ਵਜੇ ਇੱਕ ਇਕੱਠ ਨੂੰ ਸੰਬੋਧਨ ਕਰਨਾ ਕੇਜਰੀਵਾਲ ਵੱਲੋਂ ਅਤੇ ਉਸੇ ਦੇ ਦਰਮਿਆਨ ਵੱਡਾ ਐਲਾਨ ਵੀ ਕਰ ਸਕਦੇ ਨੇ। ਤਾਂ ਸਭ ਤੋਂ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ ਅੱਜ ਕੋਈ ਵੱਡਾ ਫੈਸਲਾ ਅਰਵਿੰਦ ਕੇਜਰੀਵਾਲ ਲੈ ਸਕਦੇ ਨੇ, ਜਿੱਥੇ ਪਹਿਲਾਂ ਹੀ ਇੱਕ ਸੌ ਸਤੱਤਰ ਦਿਨ ਜਿਹੜੇ ਜੇਲ੍ਹ 'ਚ ਲਗਾ ਕੇ ਆਏ। ਹਾਲਾਂਕਿ ਪਹਿਲਾਂ ਜਿਹੜੇ ਆ ਕੁਝ ਸਮਾਂ ਜਿਹੜੇ ਆ ਜ਼ਮਾਨਤ ਤੇ ਬਾਹਰ ਆਉਂਦੇ ਆ, ਤਾਂ ਉਧਰ ਬੀਤੇ ਦਿਨ ਹੀ ਸੁਪਰੀਮ ਕੋਰਟ ਵੱਲੋਂ ਜ਼ਮਾਨਤ ਦਿੱਤੀ ਜਾਂਦੀ ਆ ਤੇ ਇਸੇ ਮਾਮਲੇ 'ਚ ਜਿੱਥੇ ਵੱਡਾ ਜਸ਼ਨ ਹੈ ਜਿਹੜਾ ਆਮ ਆਦਮੀ ਪਾਰਟੀ ਵੱਲੋਂ ਮਨਾਇਆ ਜਾਂਦਾ ਹੈ ਅਤੇ ਕੇਜਰੀਵਾਲ ਦਾ ਭਰਵਾਂ ਸਵਾਗਤ ਹੁੰਦਾ ਹੈ, ਤੇ ਉੱਥੇ ਹੀ ਹਰਿਆਣਾ ਵਿੱਚ ਵਿਧਾਨ ਸਭਾ ਚੋਣਾਂ ਚੱਲ ਰਹੀਆਂ ਨੇ ਤੇ ਹਰਿਆਣਾ ਦੀਆਂ ਵਿਧਾਨ ਸਭਾ ਚੋਣਾਂ ਵਿੱਚ ਉਮੀਦਵਾਰ ਆ ਜਿਹੜੇ ਆਮ ਆਦਮੀ ਪਾਰਟੀ ਨੇ ਆਪਣੇ ਉਤਾਰੇ ਹੋਏ ਨੇ। ਤਾਂ ਚੋਣ ਪ੍ਰਚਾਰ ਤਾਂ ਜਿਹੜਾ ਉਹ ਭਖੇਗਾ ਹੀ। ਉਧਰ ਜੇਕਰ ਦੇਖਿਆ ਜਾਵੇ ਕਿ ਇਸ ਚੋਣ ਪ੍ਰਚਾਰ ਦਰਮਿਆਨ ਆਮ ਆਦਮੀ ਪਾਰਟੀ ਕੁਝ ਵੱਡਾ ਧਮਾਕਾ ਕਰ ਸਕਦੀ ਹੈ ਤਾਂ ਕਿ ਵੋਟਰਾਂ ਦਾ ਧਿਆਨ ਸਿੱਧਾ ਸਿੱਧਾ ਆਮ ਆਦਮੀ ਪਾਰਟੀ ਵੱਲ ਖਿੱਚਿਆ ਜਾਵੇ। ਜੇਕਰ ਹੁਣ ਤੱਕ ਦੇਖਿਆ ਜਾਵੇ ਤਾਂ ਆਮ ਆਦਮੀ ਪਾਰਟੀ ਵੱਲੋਂ ਕਈ ਵੱਡੇ ਫੈਸਲੇ ਆ ਜਿਹੜੇ ਲਏ ਗਏ ਆ ਤੇ ਉੱਥੇ ਜੇਕਰ ਦੇਖਿਆ ਜਾਵੇ ਕਿ ਦਿੱਲੀ ਵਿੱਚ ਜਿਹੜਾ ਸਿਆਸੀ ਘਮਾਸਾਨ ਛਿੜਿਆ ਹੋਇਆ ਹੈ ਕਿ ਦਿੱਲੀ ਦੇ ਸੀਐਮ ਅਰਵਿੰਦ ਕੇਜਰੀਵਾਲ ਤੋਂ ਅਸਤੀਫੇ ਦੀ ਮੰਗ ਹੈ ਜਿਹੜੇ ਵਿਰੋਧੀ ਅਕਸਰ ਕਰਦੇ ਆ, ਇੱਥੋਂ ਤੱਕ ਕਿ ਹਾਈ ਕੋਰਟ ਵੀ ਰਿਟ ਪਾਈ ਜਾਂਦੀ ਹੈ ਕਿ ਸੀਐਮ ਦੇ ਅਹੁਦੇ ਤੋਂ ਬਰਖਾਸਤ ਕੀਤਾ ਜਾਵੇ ਕੇਜਰੀਵਾਲ ਨੂੰ। ਤੇ ਉੱਥੇ ਹੀ ਜੇਕਰ ਦੇਖਿਆ ਜਾਵੇ ਸੁਪਰੀਮ ਕੋਰਟ ਵੀ ਸੁਪਰੀਮ ਕੋਰਟ 'ਚ ਵੀ ਪਟੀਸ਼ਨ ਪਾਈ ਜਾਂਦੀ ਹੈ, ਤਾਂ ਸੁਪਰੀਮ ਕੋਰਟ ਤੋਂ ਵੀ ਪਟੀਸ਼ਨ ਕਰਤਾ ਨੂੰ ਫਟਕਾਰ ਲੱਗਦੀ ਆ, ਹਾਈ ਕੋਰਟ 'ਚ ਵੀ ਜਿਹੜੀ ਆ ਫਟਕਾਰ ਲੱਗਦੀ ਆ। ਪਰ ਇਹ ਸਮਾਂ ਜਿਹੜਾ ਲੰਘਦਾ ਤੇ ਛੇ ਮਹੀਨੇ ਬੀਤਣ ਦੇ ਬਾਅਦ ਇੱਕ ਚਿੱਠੀ ਸਾਹਮਣੇ ਆਉਂਦੀ ਹੈ। ਜਦੋਂ ਉਹ ਚਿੱਠੀ ਜਿਹੜੇ ਆ ਰਾਸ਼ਟਰਪਤੀ ਭਵਨ ਪਹੁੰਚਦੀ ਹੈ ਤਾਂ ਰਾਸ਼ਟਰਪਤੀ ਤੋਂ ਮੰਗ ਕੀਤੀ ਜਾਂਦੀ ਹੈ ਕਿ ਦਿੱਲੀ ਦੀ ਅਰਵਿੰਦ ਕੇਜਰੀਵਾਲ ਸਰਕਾਰ ਨੂੰ ਬਰਖਾਸਤ ਕੀਤਾ ਜਾਵੇ, ਕਿਉਂਕਿ ਇੱਥੇ ਜਿਹੜੇ ਆ ਕਾਨੂੰਨੀ ਵਿਵਸਥਾ ਨੂੰ ਲੈ ਕੇ ਸਵਾਲ ਖੜੇ ਕੀਤੇ ਗਏ ਸੀ। ਤਾਂ ਸੰਵਿਧਾਨਿਕ ਸੰਕਟ ਸੰਵਿਧਾਨਿਕ ਸੰਕਟ ਦਾ ਜਿਹੜੇ ਆ ਸੰਕੇਤ ਕੀਤੇ ਨੇ ਬੀਜੇਪੀ ਦੇ ਐਮਐਲਏ ਵੱਲੋਂ। ਤਾਂ ਸੰਵਿਧਾਨਿਕ ਸੰਕਟ ਦੇ ਚੱਲਦਿਆਂ ਜਿਹੜੀ ਬਰਖਾਸਤ ਜਿਹੜੀ ਆ ਸਰਕਾਰ ਕਰਨ ਦੀ ਮੰਗ ਹੈ ਉਹ ਐਮਐਲਏ ਬੀਜੇਪੀ ਦੇ ਵਿਧਾਇਕਾਂ ਵੱਲੋਂ ਕੀਤੀ ਗਈ ਸੀ ਤੇ ਉਸੇ ਚਿੱਠੀ ਨੂੰ ਵਾਪਸ ਜਿਹੜਾ ਹੋਮ ਮਿਨਿਸਟਰੀ ਨੂੰ ਭੇਜਿਆ ਜਾਂਦਾ ਹੈ ਰਾਸ਼ਟਰਪਤੀ ਵੱਲੋਂ। ਤਾਂ ਇਸ ਚਿੱਠੀ ਤੇ ਕੀ ਕੁਝ ਹੋਏਗਾ, ਹਲੇ ਇਸ ਤੇ ਕੋਈ ਜਾਣਕਾਰੀ ਸਾਹਮਣੇ ਨਹੀਂ ਆਈ। ਪਰ ਜੇਕਰ ਦੇਖਿਆ ਜਾਵੇ ਕਿ ਅੱਜ ਵੱਡੇ ਇਕੱਠ ਨੂੰ ਸੰਬੋਧਨ ਕਰਨਗੇ ਕੇਜਰੀਵਾਲ ਅਤੇ ਉੱਥੇ ਹੀ ਮੰਤਰੀਆਂ ਨਾਲ ਵੀ ਮੀਟਿੰਗ ਕਰਨਗੇ, ਤਾਂ ਉਸ ਦਰਮਿਆਨ ਕੋਈ ਵੱਡਾ ਫੈਸਲਾ ਲੈ ਸਕਦੇ ਨੇ। ਤਾਂ ਇਸ ਸਭ ਦੇ ਦਰਮਿਆਨ ਇਹ ਵੀ ਗੱਲ ਜਿਹੜੀ ਹੈ ਤੁਹਾਡੇ ਨਾਲ ਸਾਂਝੀ ਕਰ ਦਿੰਨੇ ਆ ਕਿ ਬੀਤੇ ਦਿਨੀ ਜੋ ਸੁਪਰੀਮ ਕੋਰਟ ਨੇ ਸ਼ਰਤਾਂ ਦੇ ਤਹਿਤ ਜ਼ਮਾਨਤ ਦਿੱਤੀਆਂ, ਉਸ ਵਿੱਚ ਅਹਿਮ ਸ਼ਰਤਾਂ ਇਹ ਵੀ ਰੱਖੀਆਂ ਨੇ ਕਿ ਸੀਐਮ ਹਾਊਸ ਹੈ ਜਿਹੜਾ, ਸੀਐਮ ਦਫ਼ਤਰ ਹੈ ਜਿਹੜਾ, ਉਹ ਨਹੀਂ ਜਾਣਗੇ ਕੇਜਰੀਵਾਲ ਅਤੇ ਕਿਸੇ ਤਰ੍ਹਾਂ ਦੇ ਵੀ ਸਰਕਾਰੀ ਫਾਈਲਾਂ ਤੇ ਦਸਤਕ ਨਹੀਂ ਕਰਨਗੇ, ਸਬੂਤਾਂ ਨਾਲ ਕਿਸੇ ਤਰ੍ਹਾਂ ਦੀ ਵੀ ਜਿਹੜੀ ਆ ਜਾਂ ਗਵਾਹਾਂ ਨੂੰ ਨਹੀਂ ਮਿਲਣਗੇ। ਅਜਿਹੇ ਜਿਹੜੀਆਂ ਸ਼ਰਤਾਂ ਜਿਹੜੀਆਂ ਸੁਪਰੀਮ ਕੋਰਟ ਨੇ ਉਹ ਰੱਖੀਆਂ ਨੇ। ਉੱਥੇ ਹੀ ਜੇਕਰ ਦੇਖਿਆ ਜਾਵੇ ਕਿ ਇਸ ਸਾਰੇ ਮਾਮਲੇ ਤੇ ਜੋ ਦਿੱਲੀ ਸ਼ਰਾਬ ਘੁਟਾਲੇ ਵਿੱਚ ਗ੍ਰਿਫਤਾਰੀਆਂ ਹੋਈਆਂ, ਕਾਰਵਾਈਆਂ ਹੋਈਆਂ, ਇਸ ਸਾਰੇ ਮਾਮਲੇ ਤੇ ਵੀ ਸੁਪਰੀਮ ਕੋਰਟ ਨੇ ਸਖਤ ਜਿਹੜੀ ਆ ਟਿੱਪਣੀ ਕੀਤੀ ਹੈ, ਚੇਤਾਵਨੀ ਦਿੱਤੀ ਹੋਈ ਹੈ ਕਿ ਇਸ ਨੂੰ ਲੈ ਕੇ ਕਿਸੇ ਤਰ੍ਹਾਂ ਦਾ ਪ੍ਰਚਾਰ ਨਾ ਕੀਤਾ ਜਾਵੇ। ਉੱਥੇ ਹੀ ਹੁਣ ਜਿਹੜਾ ਸਭ ਤੋਂ ਅਹਿਮ ਨਜ਼ਰਾਂ ਟਿਕੀਆਂ ਹੋਈਆਂ ਨੇ ਕਿ ਅੱਜ ਕੇਜਰੀਵਾਲ ਵੱਲੋਂ ਕਿਹੜਾ ਵੱਡਾ ਫੈਸਲਾ ਲਿਆ ਜਾਏਗਾ। ਤਾਂ ਜਾਣਕਾਰੀ ਸਾਹਮਣੇ ਆ ਰਹੀ ਹੈ ਕਿ ਅੱਜ ਬਾਰਾਂ ਵਜੇ ਵੱਡਾ ਇਕੱਠ ਆ ਜਿਹੜਾ ਉਹ ਰੱਖਿਆ ਗਿਆ ਤੇ ਉਸ ਨੂੰ ਸੰਬੋਧਨ ਕਰਨਗੇ ਤੇ ਮੰਤਰੀਆਂ ਨਾਲ ਮੀਟਿੰਗ ਕਰਨ ਤੋਂ ਬਾਅਦ ਕੋਈ ਵੱਡਾ ਐਲਾਨ ਅੱਜ ਅਰਵਿੰਦ ਕੇਜਰੀਵਾਲ ਕਰ ਸਕਦੇ ਨੇ। ਵੱਡੀ ਖਬਰ ਅਰਵਿੰਦ ਕੇਜਰੀਵਾਲ ਨਾਲ ਜੁੜੀ ਹੋਈ ਹੈ। ਅਰਵਿੰਦ ਕੇਜਰੀਵਾਲ ਅੱਜ ਕੋਈ ਵੱਡਾ ਫੈਸਲਾ ਲੈ ਸਕਦੇ ਨੇ। ਤਾਂ ਜਾਣਕਾਰੀ ਸੂਤਰਾਂ ਦੇ ਹਵਾਲੇ ਤੋਂ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ ਕੇਜਰੀਵਾਲ ਬਾਰਾਂ ਵਜੇ ਅੱਜ ਇੱਕ ਇਕੱਠ ਨੂੰ ਸੰਬੋਧਨ ਕਰਨਗੇ, ਤਾਂ ਉਸ ਦੇ ਦਰਮਿਆਨ ਕੋਈ ਵੱਡਾ ਐਲਾਨ ਵੀ ਕਰ ਸਕਦੇ ਨੇ। ਤਾਂ ਦੱਸਿਆ ਜਾ ਰਿਹਾ ਹੈ ਕਿ ਅਹਿਮ ਮੀਟਿੰਗ ਹੈ ਜਿਹੜੀ ਉਹ ਮੰਤਰੀਆਂ ਦੀ ਬੁਲਾਈ ਹੋਈ ਹੈ ਤੇ ਮੰਤਰੀਆਂ ਨਾਲ ਮੀਟਿੰਗ ਕਰਨ ਤੋਂ ਬਾਅਦ ਕੋਈ ਵੱਡਾ ਐਲਾਨ ਹੋ ਸਕਦਾ ਹੈ। ਜਿੱਥੇ ਪਹਿਲਾਂ ਹੀ ਵਿਰੋਧੀ ਪਾਰਟੀਆਂ ਦਬਾਅ ਬਣਾ ਰਹੀਆਂ ਨੇ ਕਿ ਕੇਜਰੀਵਾਲ ਅਸਤੀਫਾ ਦੇਣ, ਤਾਂ ਅਸਤੀਫੇ ਨੂੰ ਲੈ ਕੇ ਵੀ ਚਰਚਾ ਪੂਰੇ ਸਿਖਰਾਂ ਤੇ ਛਿੜੀ ਹੋਈ ਹੈ ਕਿ ਅਰਵਿੰਦ ਕੇਜਰੀਵਾਲ ਅੱਜ ਅਸਤੀਫਾ ਦੇ ਸਕਦੇ ਨੇ। ਅਜਿਹੀ ਚਰਚਾ ਜਿਹੜੀ ਉਹ ਛਿੜੀ ਹੋਈ ਹੈ। ਹਾਲਾਂਕਿ ਜੇਕਰ ਦੇਖਿਆ ਜਾਵੇ ਕਿ ਕੇਜਰੀਵਾਲ ਇੱਕ ਸੌ ਸਤੱਤਰ ਦਿਨ ਜੇਲ੍ਹ 'ਚ ਲਗਾ ਕੇ ਆਏ ਨੇ, ਤਾਂ ਇਸ ਸਮੇਂ ਦੇ ਦਰਮਿਆਨ ਉਹਨਾਂ ਵੱਲੋਂ ਅਜਿਹਾ ਕੋਈ ਫੈਸਲਾ ਨਹੀਂ ਲਿਆ ਗਿਆ ਤੇ ਉਹਨਾਂ ਨੇ ਸਿੱਧਾ ਸਿੱਧਾ ਜਿਹੜਾ ਠੋਕਵਾਂ ਜਵਾਬ ਵਿਰੋਧੀਆਂ ਨੂੰ ਦਿੱਤਾ ਸੀ ਕਿ ਕਿਸੇ ਤਰ੍ਹਾਂ ਦਾ ਅਸਤੀਫਾ ਉਹ ਨਹੀਂ ਦੇਣਗੇ ਅਤੇ ਉਹ ਸੀਐਮ ਦੇ ਅਹੁਦੇ ਤੇ ਬਣੇ ਰਹਿਣਗੇ ਤੇ ਦਿੱਲੀ ਦੇ ਭਲੇ ਲਈ ਹਰ ਕੰਮ ਕਰਨਗੇ, ਭਾਵੇਂ ਉਹਨਾਂ ਨੂੰ ਕਿਸੇ ਵੀ ਮੁਸੀਬਤ ਵਿੱਚੋਂ ਲੰਘਣਾ ਪਵੇ। ਪਰ ਉੱਥੇ ਜੇਕਰ ਦੇਖਿਆ ਜਾਵੇ ਕਿ ਬੀਤੇ ਦਿਨੀ ਸੁਪਰੀਮ ਕੋਰਟ ਵੀ ਮਾਮਲਾ ਪਹੁੰਚਿਆ ਸੀ, ਸੁਪਰੀਮ ਕੋਰਟ ਨੇ ਫਟਕਾਰ ਵੀ ਹੈ ਜਿਹੜੀ ਉਹ ਲਗਾਈ ਸੀ। ਤਾਂ ਉੱਥੇ ਜੇਕਰ ਦੇਖਿਆ ਜਾਵੇ ਕਿ ਬੀਜੇਪੀ ਦੇ ਜਿਹੜੇ ਐਮਐਲਏ ਨੇ ਉਹਨਾਂ ਨੇ ਇੱਕ ਲੈਟਰ ਭੇਜਿਆ ਸੀ ਰਾਸ਼ਟਰਪਤੀ ਨੂੰ, ਰਾਸ਼ਟਰਪਤੀ ਨੂੰ ਜਿਹੜੀ ਆ ਉਹ ਕਾਨੂੰਨੀ ਵਿਵਸਥਾ ਸਹੀ ਨਾ ਚੱਲਦਿਆਂ ਹੋਇਆਂ ਜਿਹੜੀ ਆ ਇਹ ਮੰਗ ਕੀਤੀ ਗਈ ਸੀ ਕਿ ਬਰਖਾਸਤ ਕੀਤਾ ਜਾਵੇ ਕੇਜਰੀਵਾਲ ਨੂੰ ਸੀਐਮ ਅਹੁਦੇ ਤੋਂ ਤੇ ਦਿੱਲੀ ਸਰਕਾਰ ਬਰਖਾਸਤ ਕੀਤੀ ਜਾਵੇ। ਤੇ ਇਸੇ ਦੇ ਚੱਲਦਿਆਂ ਰਾਸ਼ਟਰਪਤੀ ਨੇ ਜਿਹੜਾ ਉਹ ਲੈਟਰ ਸੀ, ਉਹ ਪੱਤਰ ਸੀ ਜਾਂ ਚਿੱਠੀ ਸੀ, ਉਹ ਮੁੜ ਤੋਂ ਹਾਂ ਜਿਹੜਾ ਹੋਮ ਮਿਨਿਸਟਰੀ ਵਿਭਾਗ ਆ ਉਸ ਨੂੰ ਭੇਜ ਦਿੱਤੀ ਸੀ। ਤਾਂ ਹੁਣ ਦੇਖਣਾ ਹੋਏਗਾ ਕਿ ਆਖਿਰਕਾਰ ਕਿਹੜਾ ਵੱਡਾ ਫੈਸਲਾ ਹੋਣ ਜਾ ਰਿਹਾ ਜਾਂ ਫਿਰ ਸਿਰਫ ਇਹ ਵਿਰੋਧੀਆਂ ਵੱਲੋਂ ਅਫਵਾਹਾਂ ਹੀ ਉਡਾਈਆਂ ਜਾ ਰਹੀਆਂ ਨੇ। ਹਾਲਾਂਕਿ ਜਾਣਕਾਰੀ ਮਿਲ ਰਹੀ ਹੈ ਕਿ ਅੱਜ ਬਾਰਾਂ ਵਜੇ ਇੱਕ ਇਕੱਠ ਨੂੰ ਸੰਬੋਧਨ ਕਰਨਾ ਕੇਜਰੀਵਾਲ ਵੱਲੋਂ ਅਤੇ ਉਸੇ ਦੇ ਦਰਮਿਆਨ ਵੱਡਾ ਐਲਾਨ ਵੀ ਕਰ ਸਕਦੇ ਨੇ। ਤਾਂ ਸਭ ਤੋਂ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ ਅੱਜ ਕੋਈ ਵੱਡਾ ਫੈਸਲਾ ਅਰਵਿੰਦ ਕੇਜਰੀਵਾਲ ਲੈ ਸਕਦੇ ਨੇ, ਜਿੱਥੇ ਪਹਿਲਾਂ ਹੀ ਇੱਕ ਸੌ ਸਤੱਤਰ ਦਿਨ ਜਿਹੜੇ ਜੇਲ੍ਹ 'ਚ ਲਗਾ ਕੇ ਆਏ। ਹਾਲਾਂਕਿ ਪਹਿਲਾਂ ਜਿਹੜੇ ਆ ਕੁਝ ਸਮਾਂ ਜਿਹੜੇ ਆ ਜ਼ਮਾਨਤ ਤੇ ਬਾਹਰ ਆਉਂਦੇ ਆ, ਤਾਂ ਉਧਰ ਬੀਤੇ ਦਿਨ ਹੀ ਸੁਪਰੀਮ ਕੋਰਟ ਵੱਲੋਂ ਜ਼ਮਾਨਤ ਦਿੱਤੀ ਜਾਂਦੀ ਆ ਤੇ ਇਸੇ ਮਾਮਲੇ 'ਚ ਜਿੱਥੇ ਵੱਡਾ ਜਸ਼ਨ ਹੈ ਜਿਹੜਾ ਆਮ ਆਦਮੀ ਪਾਰਟੀ ਵੱਲੋਂ ਮਨਾਇਆ ਜਾਂਦਾ ਹੈ ਅਤੇ ਕੇਜਰੀਵਾਲ ਦਾ ਭਰਵਾਂ ਸਵਾਗਤ ਹੁੰਦਾ ਹੈ, ਤੇ ਉੱਥੇ ਹੀ ਹਰਿਆਣਾ ਵਿੱਚ ਵਿਧਾਨ ਸਭਾ ਚੋਣਾਂ ਚੱਲ ਰਹੀਆਂ ਨੇ ਤੇ ਹਰਿਆਣਾ ਦੀਆਂ ਵਿਧਾਨ ਸਭਾ ਚੋਣਾਂ ਵਿੱਚ ਉਮੀਦਵਾਰ ਆ ਜਿਹੜੇ ਆਮ ਆਦਮੀ ਪਾਰਟੀ ਨੇ ਆਪਣੇ ਉਤਾਰੇ ਹੋਏ ਨੇ। ਤਾਂ ਚੋਣ ਪ੍ਰਚਾਰ ਤਾਂ ਜਿਹੜਾ ਉਹ ਭਖੇਗਾ ਹੀ। ਉਧਰ ਜੇਕਰ ਦੇਖਿਆ ਜਾਵੇ ਕਿ ਇਸ ਚੋਣ ਪ੍ਰਚਾਰ ਦਰਮਿਆਨ ਆਮ ਆਦਮੀ ਪਾਰਟੀ ਕੁਝ ਵੱਡਾ ਧਮਾਕਾ ਕਰ ਸਕਦੀ ਹੈ ਤਾਂ ਕਿ ਵੋਟਰਾਂ ਦਾ ਧਿਆਨ ਸਿੱਧਾ ਸਿੱਧਾ ਆਮ ਆਦਮੀ ਪਾਰਟੀ ਵੱਲ ਖਿੱਚਿਆ ਜਾਵੇ। ਜੇਕਰ ਹੁਣ ਤੱਕ ਦੇਖਿਆ ਜਾਵੇ ਤਾਂ ਆਮ ਆਦਮੀ ਪਾਰਟੀ ਵੱਲੋਂ ਕਈ ਵੱਡੇ ਫੈਸਲੇ ਆ ਜਿਹੜੇ ਲਏ ਗਏ ਆ ਤੇ ਉੱਥੇ ਜੇਕਰ ਦੇਖਿਆ ਜਾਵੇ ਕਿ ਦਿੱਲੀ ਵਿੱਚ ਜਿਹੜਾ ਸਿਆਸੀ ਘਮਾਸਾਨ ਛਿੜਿਆ ਹੋਇਆ ਹੈ ਕਿ ਦਿੱਲੀ ਦੇ ਸੀਐਮ ਅਰਵਿੰਦ ਕੇਜਰੀਵਾਲ ਤੋਂ ਅਸਤੀਫੇ ਦੀ ਮੰਗ ਹੈ ਜਿਹੜੇ ਵਿਰੋਧੀ ਅਕਸਰ ਕਰਦੇ ਆ, ਇੱਥੋਂ ਤੱਕ ਕਿ ਹਾਈ ਕੋਰਟ ਵੀ ਰਿਟ ਪਾਈ ਜਾਂਦੀ ਹੈ ਕਿ ਸੀਐਮ ਦੇ ਅਹੁਦੇ ਤੋਂ ਬਰਖਾਸਤ ਕੀਤਾ ਜਾਵੇ ਕੇਜਰੀਵਾਲ ਨੂੰ। ਤੇ ਉੱਥੇ ਹੀ ਜੇਕਰ ਦੇਖਿਆ ਜਾਵੇ ਸੁਪਰੀਮ ਕੋਰਟ ਵੀ ਸੁਪਰੀਮ ਕੋਰਟ 'ਚ ਵੀ ਪਟੀਸ਼ਨ ਪਾਈ ਜਾਂਦੀ ਹੈ, ਤਾਂ ਸੁਪਰੀਮ ਕੋਰਟ ਤੋਂ ਵੀ ਪਟੀਸ਼ਨ ਕਰਤਾ ਨੂੰ ਫਟਕਾਰ ਲੱਗਦੀ ਆ, ਹਾਈ ਕੋਰਟ 'ਚ ਵੀ ਜਿਹੜੀ ਆ ਫਟਕਾਰ ਲੱਗਦੀ ਆ। ਪਰ ਇਹ ਸਮਾਂ ਜਿਹੜਾ ਲੰਘਦਾ ਤੇ ਛੇ ਮਹੀਨੇ ਬੀਤਣ ਦੇ ਬਾਅਦ ਇੱਕ ਚਿੱਠੀ ਸਾਹਮਣੇ ਆਉਂਦੀ ਹੈ। ਜਦੋਂ ਉਹ ਚਿੱਠੀ ਜਿਹੜੇ ਆ ਰਾਸ਼ਟਰਪਤੀ ਭਵਨ ਪਹੁੰਚਦੀ ਹੈ ਤਾਂ ਰਾਸ਼ਟਰਪਤੀ ਤੋਂ ਮੰਗ ਕੀਤੀ ਜਾਂਦੀ ਹੈ ਕਿ ਦਿੱਲੀ ਦੀ ਅਰਵਿੰਦ ਕੇਜਰੀਵਾਲ ਸਰਕਾਰ ਨੂੰ ਬਰਖਾਸਤ ਕੀਤਾ ਜਾਵੇ, ਕਿਉਂਕਿ ਇੱਥੇ ਜਿਹੜੇ ਆ ਕਾਨੂੰਨੀ ਵਿਵਸਥਾ ਨੂੰ ਲੈ ਕੇ ਸਵਾਲ ਖੜੇ ਕੀਤੇ ਗਏ ਸੀ। ਤਾਂ ਸੰਵਿਧਾਨਿਕ ਸੰਕਟ ਸੰਵਿਧਾਨਿਕ ਸੰਕਟ ਦਾ ਜਿਹੜੇ ਆ ਸੰਕੇਤ ਕੀਤੇ ਨੇ ਬੀਜੇਪੀ ਦੇ ਐਮਐਲਏ ਵੱਲੋਂ। ਤਾਂ ਸੰਵਿਧਾਨਿਕ ਸੰਕਟ ਦੇ ਚੱਲਦਿਆਂ ਜਿਹੜੀ ਬਰਖਾਸਤ ਜਿਹੜੀ ਆ ਸਰਕਾਰ ਕਰਨ ਦੀ ਮੰਗ ਹੈ ਉਹ ਐਮਐਲਏ ਬੀਜੇਪੀ ਦੇ ਵਿਧਾਇਕਾਂ ਵੱਲੋਂ ਕੀਤੀ ਗਈ ਸੀ ਤੇ ਉਸੇ ਚਿੱਠੀ ਨੂੰ ਵਾਪਸ ਜਿਹੜਾ ਹੋਮ ਮਿਨਿਸਟਰੀ ਨੂੰ ਭੇਜਿਆ ਜਾਂਦਾ ਹੈ ਰਾਸ਼ਟਰਪਤੀ ਵੱਲੋਂ। ਤਾਂ ਇਸ ਚਿੱਠੀ ਤੇ ਕੀ ਕੁਝ ਹੋਏਗਾ, ਹਲੇ ਇਸ ਤੇ ਕੋਈ ਜਾਣਕਾਰੀ ਸਾਹਮਣੇ ਨਹੀਂ ਆਈ। ਪਰ ਜੇਕਰ ਦੇਖਿਆ ਜਾਵੇ ਕਿ ਅੱਜ ਵੱਡੇ ਇਕੱਠ ਨੂੰ ਸੰਬੋਧਨ ਕਰਨਗੇ ਕੇਜਰੀਵਾਲ ਅਤੇ ਉੱਥੇ ਹੀ ਮੰਤਰੀਆਂ ਨਾਲ ਵੀ ਮੀਟਿੰਗ ਕਰਨਗੇ, ਤਾਂ ਉਸ ਦਰਮਿਆਨ ਕੋਈ ਵੱਡਾ ਫੈਸਲਾ ਲੈ ਸਕਦੇ ਨੇ। ਤਾਂ ਇਸ ਸਭ ਦੇ ਦਰਮਿਆਨ ਇਹ ਵੀ ਗੱਲ ਜਿਹੜੀ ਹੈ ਤੁਹਾਡੇ ਨਾਲ ਸਾਂਝੀ ਕਰ ਦਿੰਨੇ ਆ ਕਿ ਬੀਤੇ ਦਿਨੀ ਜੋ ਸੁਪਰੀਮ ਕੋਰਟ ਨੇ ਸ਼ਰਤਾਂ ਦੇ ਤਹਿਤ ਜ਼ਮਾਨਤ ਦਿੱਤੀਆਂ, ਉਸ ਵਿੱਚ ਅਹਿਮ ਸ਼ਰਤਾਂ ਇਹ ਵੀ ਰੱਖੀਆਂ ਨੇ ਕਿ ਸੀਐਮ ਹਾਊਸ ਹੈ ਜਿਹੜਾ, ਸੀਐਮ ਦਫ਼ਤਰ ਹੈ ਜਿਹੜਾ, ਉਹ ਨਹੀਂ ਜਾਣਗੇ ਕੇਜਰੀਵਾਲ ਅਤੇ ਕਿਸੇ ਤਰ੍ਹਾਂ ਦੇ ਵੀ ਸਰਕਾਰੀ ਫਾਈਲਾਂ ਤੇ ਦਸਤਕ ਨਹੀਂ ਕਰਨਗੇ, ਸਬੂਤਾਂ ਨਾਲ ਕਿਸੇ ਤਰ੍ਹਾਂ ਦੀ ਵੀ ਜਿਹੜੀ ਆ ਜਾਂ ਗਵਾਹਾਂ ਨੂੰ ਨਹੀਂ ਮਿਲਣਗੇ। ਅਜਿਹੇ ਜਿਹੜੀਆਂ ਸ਼ਰਤਾਂ ਜਿਹੜੀਆਂ ਸੁਪਰੀਮ ਕੋਰਟ ਨੇ ਉਹ ਰੱਖੀਆਂ ਨੇ। ਉੱਥੇ ਹੀ ਜੇਕਰ ਦੇਖਿਆ ਜਾਵੇ ਕਿ ਇਸ ਸਾਰੇ ਮਾਮਲੇ ਤੇ ਜੋ ਦਿੱਲੀ ਸ਼ਰਾਬ ਘੁਟਾਲੇ ਵਿੱਚ ਗ੍ਰਿਫਤਾਰੀਆਂ ਹੋਈਆਂ, ਕਾਰਵਾਈਆਂ ਹੋਈਆਂ, ਇਸ ਸਾਰੇ ਮਾਮਲੇ ਤੇ ਵੀ ਸੁਪਰੀਮ ਕੋਰਟ ਨੇ ਸਖਤ ਜਿਹੜੀ ਆ ਟਿੱਪਣੀ ਕੀਤੀ ਹੈ, ਚੇਤਾਵਨੀ ਦਿੱਤੀ ਹੋਈ ਹੈ ਕਿ ਇਸ ਨੂੰ ਲੈ ਕੇ ਕਿਸੇ ਤਰ੍ਹਾਂ ਦਾ ਪ੍ਰਚਾਰ ਨਾ ਕੀਤਾ ਜਾਵੇ। ਉੱਥੇ ਹੀ ਹੁਣ ਜਿਹੜਾ ਸਭ ਤੋਂ ਅਹਿਮ ਨਜ਼ਰਾਂ ਟਿਕੀਆਂ ਹੋਈਆਂ ਨੇ ਕਿ ਅੱਜ ਕੇਜਰੀਵਾਲ ਵੱਲੋਂ ਕਿਹੜਾ ਵੱਡਾ ਫੈਸਲਾ ਲਿਆ ਜਾਏਗਾ। ਤਾਂ ਜਾਣਕਾਰੀ ਸਾਹਮਣੇ ਆ ਰਹੀ ਹੈ ਕਿ ਅੱਜ ਬਾਰਾਂ ਵਜੇ ਵੱਡਾ ਇਕੱਠ ਆ ਜਿਹੜਾ ਉਹ ਰੱਖਿਆ ਗਿਆ ਤੇ ਉਸ ਨੂੰ ਸੰਬੋਧਨ ਕਰਨਗੇ ਤੇ ਮੰਤਰੀਆਂ ਨਾਲ ਮੀਟਿੰਗ ਕਰਨ ਤੋਂ ਬਾਅਦ ਕੋਈ ਵੱਡਾ ਐਲਾਨ ਅੱਜ ਅਰਵਿੰਦ ਕੇਜਰੀਵਾਲ ਕਰ ਸਕਦੇ ਨੇ। ਵੱਡੀ ਖਬਰ ਅਰਵਿੰਦ ਕੇਜਰੀਵਾਲ ਨਾਲ ਜੁੜੀ ਹੋਈ ਹੈ। ਅਰਵਿੰਦ ਕੇਜਰੀਵਾਲ ਅੱਜ ਕੋਈ ਵੱਡਾ ਫੈਸਲਾ ਲੈ ਸਕਦੇ ਨੇ। ਤਾਂ ਜਾਣਕਾਰੀ ਸੂਤਰਾਂ ਦੇ ਹਵਾਲੇ ਤੋਂ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ ਕੇਜਰੀਵਾਲ ਬਾਰਾਂ ਵਜੇ ਅੱਜ ਇੱਕ ਇਕੱਠ ਨੂੰ ਸੰਬੋਧਨ ਕਰਨਗੇ, ਤਾਂ ਉਸ ਦੇ ਦਰਮਿਆਨ ਕੋਈ ਵੱਡਾ ਐਲਾਨ ਵੀ ਕਰ ਸਕਦੇ ਨੇ। ਤਾਂ ਦੱਸਿਆ ਜਾ ਰਿਹਾ ਹੈ ਕਿ ਅਹਿਮ ਮੀਟਿੰਗ ਹੈ ਜਿਹੜੀ ਉਹ ਮੰਤਰੀਆਂ ਦੀ ਬੁਲਾਈ ਹੋਈ ਹੈ ਤੇ ਮੰਤਰੀਆਂ ਨਾਲ ਮੀਟਿੰਗ ਕਰਨ ਤੋਂ ਬਾਅਦ ਕੋਈ ਵੱਡਾ ਐਲਾਨ ਹੋ ਸਕਦਾ ਹੈ। ਜਿੱਥੇ ਪਹਿਲਾਂ ਹੀ ਵਿਰੋਧੀ ਪਾਰਟੀਆਂ ਦਬਾਅ ਬਣਾ ਰਹੀਆਂ ਨੇ ਕਿ ਕੇਜਰੀਵਾਲ ਅਸਤੀਫਾ ਦੇਣ, ਤਾਂ ਅਸਤੀਫੇ ਨੂੰ ਲੈ ਕੇ ਵੀ ਚਰਚਾ ਪੂਰੇ ਸਿਖਰਾਂ ਤੇ ਛਿੜੀ ਹੋਈ ਹੈ ਕਿ ਅਰਵਿੰਦ ਕੇਜਰੀਵਾਲ ਅੱਜ ਅਸਤੀਫਾ ਦੇ ਸਕਦੇ ਨੇ। ਅਜਿਹੀ ਚਰਚਾ ਜਿਹੜੀ ਉਹ ਛਿੜੀ ਹੋਈ ਹੈ। ਹਾਲਾਂਕਿ ਜੇਕਰ ਦੇਖਿਆ ਜਾਵੇ ਕਿ ਕੇਜਰੀਵਾਲ ਇੱਕ ਸੌ ਸਤੱਤਰ ਦਿਨ ਜੇਲ੍ਹ 'ਚ ਲਗਾ ਕੇ ਆਏ ਨੇ, ਤਾਂ ਇਸ ਸਮੇਂ ਦੇ ਦਰਮਿਆਨ ਉਹਨਾਂ ਵੱਲੋਂ ਅਜਿਹਾ ਕੋਈ ਫੈਸਲਾ ਨਹੀਂ ਲਿਆ ਗਿਆ ਤੇ ਉਹਨਾਂ ਨੇ ਸਿੱਧਾ ਸਿੱਧਾ ਜਿਹੜਾ ਠੋਕਵਾਂ ਜਵਾਬ ਵਿਰੋਧੀਆਂ ਨੂੰ ਦਿੱਤਾ ਸੀ ਕਿ ਕਿਸੇ ਤਰ੍ਹਾਂ ਦਾ ਅਸਤੀਫਾ ਉਹ ਨਹੀਂ ਦੇਣਗੇ ਅਤੇ ਉਹ ਸੀਐਮ ਦੇ ਅਹੁਦੇ ਤੇ ਬਣੇ ਰਹਿਣਗੇ ਤੇ ਦਿੱਲੀ ਦੇ ਭਲੇ ਲਈ ਹਰ ਕੰਮ ਕਰਨਗੇ, ਭਾਵੇਂ ਉਹਨਾਂ ਨੂੰ ਕਿਸੇ ਵੀ ਮੁਸੀਬਤ ਵਿੱਚੋਂ ਲੰਘਣਾ ਪਵੇ। ਪਰ ਉੱਥੇ ਜੇਕਰ ਦੇਖਿਆ ਜਾਵੇ ਕਿ ਬੀਤੇ ਦਿਨੀ ਸੁਪਰੀਮ ਕੋਰਟ ਵੀ ਮਾਮਲਾ ਪਹੁੰਚਿਆ ਸੀ, ਸੁਪਰੀਮ ਕੋਰਟ ਨੇ ਫਟਕਾਰ ਵੀ ਹੈ ਜਿਹੜੀ ਉਹ ਲਗਾਈ ਸੀ। ਤਾਂ ਉੱਥੇ ਜੇਕਰ ਦੇਖਿਆ ਜਾਵੇ ਕਿ ਬੀਜੇਪੀ ਦੇ ਜਿਹੜੇ ਐਮਐਲਏ ਨੇ ਉਹਨਾਂ ਨੇ ਇੱਕ ਲੈਟਰ ਭੇਜਿਆ ਸੀ ਰਾਸ਼ਟਰਪਤੀ ਨੂੰ, ਰਾਸ਼ਟਰਪਤੀ ਨੂੰ ਜਿਹੜੀ ਆ ਉਹ ਕਾਨੂੰਨੀ ਵਿਵਸਥਾ ਸਹੀ ਨਾ ਚੱਲਦਿਆਂ ਹੋਇਆਂ ਜਿਹੜੀ ਆ ਇਹ ਮੰਗ ਕੀਤੀ ਗਈ ਸੀ ਕਿ ਬਰਖਾਸਤ ਕੀਤਾ ਜਾਵੇ ਕੇਜਰੀਵਾਲ ਨੂੰ ਸੀਐਮ ਅਹੁਦੇ ਤੋਂ ਤੇ ਦਿੱਲੀ ਸਰਕਾਰ ਬਰਖਾਸਤ ਕੀਤੀ ਜਾਵੇ। ਤੇ ਇਸੇ ਦੇ ਚੱਲਦਿਆਂ ਰਾਸ਼ਟਰਪਤੀ ਨੇ ਜਿਹੜਾ ਉਹ ਲੈਟਰ ਸੀ, ਉਹ ਪੱਤਰ ਸੀ ਜਾਂ ਚਿੱਠੀ ਸੀ, ਉਹ ਮੁੜ ਤੋਂ ਹਾਂ ਜਿਹੜਾ ਹੋਮ ਮਿਨਿਸਟਰੀ ਵਿਭਾਗ ਆ ਉਸ ਨੂੰ ਭੇਜ ਦਿੱਤੀ ਸੀ। ਤਾਂ ਹੁਣ ਦੇਖਣਾ ਹੋਏਗਾ ਕਿ ਆਖਿਰਕਾਰ ਕਿਹੜਾ ਵੱਡਾ ਫੈਸਲਾ ਹੋਣ ਜਾ ਰਿਹਾ ਜਾਂ ਫਿਰ ਸਿਰਫ ਇਹ ਵਿਰੋਧੀਆਂ ਵੱਲੋਂ ਅਫਵਾਹਾਂ ਹੀ ਉਡਾਈਆਂ ਜਾ ਰਹੀਆਂ ਨੇ। ਹਾਲਾਂਕਿ ਜਾਣਕਾਰੀ ਮਿਲ ਰਹੀ ਹੈ ਕਿ ਅੱਜ ਬਾਰਾਂ ਵਜੇ ਇੱਕ ਇਕੱਠ ਨੂੰ ਸੰਬੋਧਨ ਕਰਨਾ ਕੇਜਰੀਵਾਲ ਵੱਲੋਂ ਅਤੇ ਉਸੇ ਦੇ ਦਰਮਿਆਨ ਵੱਡਾ ਐਲਾਨ ਵੀ ਕਰ ਸਕਦੇ ਨੇ। ਤਾਂ ਸਭ ਤੋਂ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ ਅੱਜ ਕੋਈ ਵੱਡਾ ਫੈਸਲਾ ਅਰਵਿੰਦ ਕੇਜਰੀਵਾਲ ਲੈ ਸਕਦੇ ਨੇ, ਜਿੱਥੇ ਪਹਿਲਾਂ ਹੀ ਇੱਕ ਸੌ ਸਤੱਤਰ ਦਿਨ ਜਿਹੜੇ ਜੇਲ੍ਹ 'ਚ ਲਗਾ ਕੇ ਆਏ। ਹਾਲਾਂਕਿ ਪਹਿਲਾਂ ਜਿਹੜੇ ਆ ਕੁਝ ਸਮਾਂ ਜਿਹੜੇ ਆ ਜ਼ਮਾਨਤ ਤੇ ਬਾਹਰ ਆਉਂਦੇ ਆ, ਤਾਂ ਉਧਰ ਬੀਤੇ ਦਿਨ ਹੀ ਸੁਪਰੀਮ ਕੋਰਟ ਵੱਲੋਂ ਜ਼ਮਾਨਤ ਦਿੱਤੀ ਜਾਂਦੀ ਆ ਤੇ ਇਸੇ ਮਾਮਲੇ 'ਚ ਜਿੱਥੇ ਵੱਡਾ ਜਸ਼ਨ ਹੈ ਜਿਹੜਾ ਆਮ ਆਦਮੀ ਪਾਰਟੀ ਵੱਲੋਂ ਮਨਾਇਆ ਜਾਂਦਾ ਹੈ ਅਤੇ ਕੇਜਰੀਵਾਲ ਦਾ ਭਰਵਾਂ ਸਵਾਗਤ ਹੁੰਦਾ ਹੈ, ਤੇ ਉੱਥੇ ਹੀ ਹਰਿਆਣਾ ਵਿੱਚ ਵਿਧਾਨ ਸਭਾ ਚੋਣਾਂ ਚੱਲ ਰਹੀਆਂ ਨੇ ਤੇ ਹਰਿਆਣਾ ਦੀਆਂ ਵਿਧਾਨ ਸਭਾ ਚੋਣਾਂ ਵਿੱਚ ਉਮੀਦਵਾਰ ਆ ਜਿਹੜੇ ਆਮ ਆਦਮੀ ਪਾਰਟੀ ਨੇ ਆਪਣੇ ਉਤਾਰੇ ਹੋਏ ਨੇ। ਤਾਂ ਚੋਣ ਪ੍ਰਚਾਰ ਤਾਂ ਜਿਹੜਾ ਉਹ ਭਖੇਗਾ ਹੀ। ਉਧਰ ਜੇਕਰ ਦੇਖਿਆ ਜਾਵੇ ਕਿ ਇਸ ਚੋਣ ਪ੍ਰਚਾਰ ਦਰਮਿਆਨ ਆਮ ਆਦਮੀ ਪਾਰਟੀ ਕੁਝ ਵੱਡਾ ਧਮਾਕਾ ਕਰ ਸਕਦੀ ਹੈ ਤਾਂ ਕਿ ਵੋਟਰਾਂ ਦਾ ਧਿਆਨ ਸਿੱਧਾ ਸਿੱਧਾ ਆਮ ਆਦਮੀ ਪਾਰਟੀ ਵੱਲ ਖਿੱਚਿਆ ਜਾਵੇ। ਜੇਕਰ ਹੁਣ ਤੱਕ ਦੇਖਿਆ ਜਾਵੇ ਤਾਂ ਆਮ ਆਦਮੀ ਪਾਰਟੀ ਵੱਲੋਂ ਕਈ ਵੱਡੇ ਫੈਸਲੇ ਆ ਜਿਹੜੇ ਲਏ ਗਏ ਆ ਤੇ ਉੱਥੇ ਜੇਕਰ ਦੇਖਿਆ ਜਾਵੇ ਕਿ ਦਿੱਲੀ ਵਿੱਚ ਜਿਹੜਾ ਸਿਆਸੀ ਘਮਾਸਾਨ ਛਿੜਿਆ ਹੋਇਆ ਹੈ ਕਿ ਦਿੱਲੀ ਦੇ ਸੀਐਮ ਅਰਵਿੰਦ ਕੇਜਰੀਵਾਲ ਤੋਂ ਅਸਤੀਫੇ ਦੀ ਮੰਗ ਹੈ ਜਿਹੜੇ ਵਿਰੋਧੀ ਅਕਸਰ ਕਰਦੇ ਆ, ਇੱਥੋਂ ਤੱਕ ਕਿ ਹਾਈ ਕੋਰਟ ਵੀ ਰਿਟ ਪਾਈ ਜਾਂਦੀ ਹੈ ਕਿ ਸੀਐਮ ਦੇ ਅਹੁਦੇ ਤੋਂ ਬਰਖਾਸਤ ਕੀਤਾ ਜਾਵੇ ਕੇਜਰੀਵਾਲ ਨੂੰ। ਤੇ ਉੱਥੇ ਹੀ ਜੇਕਰ ਦੇਖਿਆ ਜਾਵੇ ਸੁਪਰੀਮ ਕੋਰਟ ਵੀ ਸੁਪਰੀਮ ਕੋਰਟ 'ਚ ਵੀ ਪਟੀਸ਼ਨ ਪਾਈ ਜਾਂਦੀ ਹੈ, ਤਾਂ ਸੁਪਰੀਮ ਕੋਰਟ ਤੋਂ ਵੀ ਪਟੀਸ਼ਨ ਕਰਤਾ ਨੂੰ ਫਟਕਾਰ ਲੱਗਦੀ ਆ, ਹਾਈ ਕੋਰਟ 'ਚ ਵੀ ਜਿਹੜੀ ਆ ਫਟਕਾਰ ਲੱਗਦੀ ਆ। ਪਰ ਇਹ ਸਮਾਂ ਜਿਹੜਾ ਲੰਘਦਾ ਤੇ ਛੇ ਮਹੀਨੇ ਬੀਤਣ ਦੇ ਬਾਅਦ ਇੱਕ ਚਿੱਠੀ ਸਾਹਮਣੇ ਆਉਂਦੀ ਹੈ। ਜਦੋਂ ਉਹ ਚਿੱਠੀ ਜਿਹੜੇ ਆ ਰਾਸ਼ਟਰਪਤੀ ਭਵਨ ਪਹੁੰਚਦੀ ਹੈ ਤਾਂ ਰਾਸ਼ਟਰਪਤੀ ਤੋਂ ਮੰਗ ਕੀਤੀ ਜਾਂਦੀ ਹੈ ਕਿ ਦਿੱਲੀ ਦੀ ਅਰਵਿੰਦ ਕੇਜਰੀਵਾਲ ਸਰਕਾਰ ਨੂੰ ਬਰਖਾਸਤ ਕੀਤਾ ਜਾਵੇ, ਕਿਉਂਕਿ ਇੱਥੇ ਜਿਹੜੇ ਆ ਕਾਨੂੰਨੀ ਵਿਵਸਥਾ ਨੂੰ ਲੈ ਕੇ ਸਵਾਲ ਖੜੇ ਕੀਤੇ ਗਏ ਸੀ। ਤਾਂ ਸੰਵਿਧਾਨਿਕ ਸੰਕਟ ਸੰਵਿਧਾਨਿਕ ਸੰਕਟ ਦਾ ਜਿਹੜੇ ਆ ਸੰਕੇਤ ਕੀਤੇ ਨੇ ਬੀਜੇਪੀ ਦੇ ਐਮਐਲਏ ਵੱਲੋਂ। ਤਾਂ ਸੰਵਿਧਾਨਿਕ ਸੰਕਟ ਦੇ ਚੱਲਦਿਆਂ ਜਿਹੜੀ ਬਰਖਾਸਤ ਜਿਹੜੀ ਆ ਸਰਕਾਰ ਕਰਨ ਦੀ ਮੰਗ ਹੈ ਉਹ ਐਮਐਲਏ ਬੀਜੇਪੀ ਦੇ ਵਿਧਾਇਕਾਂ ਵੱਲੋਂ ਕੀਤੀ ਗਈ ਸੀ ਤੇ ਉਸੇ ਚਿੱਠੀ ਨੂੰ ਵਾਪਸ ਜਿਹੜਾ ਹੋਮ ਮਿਨਿਸਟਰੀ ਨੂੰ ਭੇਜਿਆ ਜਾਂਦਾ ਹੈ।
ਰਾਸ਼ਟਰਪਤੀ ਵੱਲੋਂ। ਤਾਂ ਇਸ ਚਿੱਠੀ ਤੇ ਕੀ ਕੁਝ ਹੋਏਗਾ, ਹਲੇ ਇਸ ਤੇ ਕੋਈ ਜਾਣਕਾਰੀ ਸਾਹਮਣੇ ਨਹੀਂ ਆਈ। ਪਰ ਜੇਕਰ ਦੇਖਿਆ ਜਾਵੇ ਕਿ ਅੱਜ ਵੱਡੇ ਇਕੱਠ ਨੂੰ ਸੰਬੋਧਨ ਕਰਨਗੇ ਕੇਜਰੀਵਾਲ ਅਤੇ ਉੱਥੇ ਹੀ ਮੰਤਰੀਆਂ ਨਾਲ ਵੀ ਮੀਟਿੰਗ ਕਰਨਗੇ, ਤਾਂ ਉਸ ਦਰਮਿਆਨ ਕੋਈ ਵੱਡਾ ਫੈਸਲਾ ਲੈ ਸਕਦੇ ਨੇ। ਤਾਂ ਇਸ ਸਭ ਦੇ ਦਰਮਿਆਨ ਇਹ ਵੀ ਗੱਲ ਜਿਹੜੀ ਹੈ ਤੁਹਾਡੇ ਨਾਲ ਸਾਂਝੀ ਕਰ ਦਿੰਨੇ ਆ ਕਿ ਬੀਤੇ ਦਿਨੀ ਜੋ ਸੁਪਰੀਮ ਕੋਰਟ ਨੇ ਸ਼ਰਤਾਂ ਦੇ ਤਹਿਤ ਜ਼ਮਾਨਤ ਦਿੱਤੀਆਂ, ਉਸ ਵਿੱਚ ਅਹਿਮ ਸ਼ਰਤਾਂ ਇਹ ਵੀ ਰੱਖੀਆਂ ਨੇ ਕਿ ਸੀਐਮ ਹਾਊਸ ਹੈ ਜਿਹੜਾ, ਸੀਐਮ ਦਫ਼ਤਰ ਹੈ ਜਿਹੜਾ, ਉਹ ਨਹੀਂ ਜਾਣਗੇ ਕੇਜਰੀਵਾਲ ਅਤੇ ਕਿਸੇ ਤਰ੍ਹਾਂ ਦੇ ਵੀ ਸਰਕਾਰੀ ਫਾਈਲਾਂ ਤੇ ਦਸਤਕ ਨਹੀਂ ਕਰਨਗੇ, ਸਬੂਤਾਂ ਨਾਲ ਕਿਸੇ ਤਰ੍ਹਾਂ ਦੀ ਵੀ ਜਿਹੜੀ ਆ ਜਾਂ ਗਵਾਹਾਂ ਨੂੰ ਨਹੀਂ ਮਿਲਣਗੇ। ਅਜਿਹੇ ਜਿਹੜੀਆਂ ਸ਼ਰਤਾਂ ਜਿਹੜੀਆਂ ਸੁਪਰੀਮ ਕੋਰਟ ਨੇ ਉਹ ਰੱਖੀਆਂ ਨੇ। ਉੱਥੇ ਹੀ ਜੇਕਰ ਦੇਖਿਆ ਜਾਵੇ ਕਿ ਇਸ ਸਾਰੇ ਮਾਮਲੇ ਤੇ ਜੋ ਦਿੱਲੀ ਸ਼ਰਾਬ ਘੁਟਾਲੇ ਵਿੱਚ ਗ੍ਰਿਫਤਾਰੀਆਂ ਹੋਈਆਂ, ਕਾਰਵਾਈਆਂ ਹੋਈਆਂ, ਇਸ ਸਾਰੇ ਮਾਮਲੇ ਤੇ ਵੀ ਸੁਪਰੀਮ ਕੋਰਟ ਨੇ ਸਖਤ ਜਿਹੜੀ ਆ ਟਿੱਪਣੀ ਕੀਤੀ ਹੈ, ਚੇਤਾਵਨੀ ਦਿੱਤੀ ਹੋਈ ਹੈ ਕਿ ਇਸ ਨੂੰ ਲੈ ਕੇ ਕਿਸੇ ਤਰ੍ਹਾਂ ਦਾ ਪ੍ਰਚਾਰ ਨਾ ਕੀਤਾ ਜਾਵੇ। ਉੱਥੇ ਹੀ ਹੁਣ ਜਿਹੜਾ ਸਭ ਤੋਂ ਅਹਿਮ ਨਜ਼ਰਾਂ ਟਿਕੀਆਂ ਹੋਈਆਂ ਨੇ ਕਿ ਅੱਜ ਕੇਜਰੀਵਾਲ ਵੱਲੋਂ ਕਿਹੜਾ ਵੱਡਾ ਫੈਸਲਾ ਲਿਆ ਜਾਏਗਾ। ਤਾਂ ਜਾਣਕਾਰੀ ਸਾਹਮਣੇ ਆ ਰਹੀ ਹੈ ਕਿ ਅੱਜ ਬਾਰਾਂ ਵਜੇ ਵੱਡਾ ਇਕੱਠ ਆ ਜਿਹੜਾ ਉਹ ਰੱਖਿਆ ਗਿਆ ਤੇ ਉਸ ਨੂੰ ਸੰਬੋਧਨ ਕਰਨਗੇ ਤੇ ਮੰਤਰੀਆਂ ਨਾਲ ਮੀਟਿੰਗ ਕਰਨ ਤੋਂ ਬਾਅਦ ਕੋਈ ਵੱਡਾ ਐਲਾਨ ਅੱਜ ਅਰਵਿੰਦ ਕੇਜਰੀਵਾਲ ਕਰ ਸਕਦੇ ਨੇ। ਵੱਡੀ ਖਬਰ ਅਰਵਿੰਦ ਕੇਜਰੀਵਾਲ ਨਾਲ ਜੁੜੀ ਹੋਈ ਹੈ। ਅਰਵਿੰਦ ਕੇਜਰੀਵਾਲ ਅੱਜ ਕੋਈ ਵੱਡਾ ਫੈਸਲਾ ਲੈ ਸਕਦੇ ਨੇ। ਤਾਂ ਜਾਣਕਾਰੀ ਸੂਤਰਾਂ ਦੇ ਹਵਾਲੇ ਤੋਂ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ ਕੇਜਰੀਵਾਲ ਬਾਰਾਂ ਵਜੇ ਅੱਜ ਇੱਕ ਇਕੱਠ ਨੂੰ ਸੰਬੋਧਨ ਕਰਨਗੇ, ਤਾਂ ਉਸ ਦੇ ਦਰਮਿਆਨ ਕੋਈ ਵੱਡਾ ਐਲਾਨ ਵੀ ਕਰ ਸਕਦੇ ਨੇ। ਤਾਂ ਦੱਸਿਆ ਜਾ ਰਿਹਾ ਹੈ ਕਿ ਅਹਿਮ ਮੀਟਿੰਗ ਹੈ ਜਿਹੜੀ ਉਹ ਮੰਤਰੀਆਂ ਦੀ ਬੁਲਾਈ ਹੋਈ ਹੈ ਤੇ ਮੰਤਰੀਆਂ ਨਾਲ ਮੀਟਿੰਗ ਕਰਨ ਤੋਂ ਬਾਅਦ ਕੋਈ ਵੱਡਾ ਐਲਾਨ ਹੋ ਸਕਦਾ ਹੈ। ਜਿੱਥੇ ਪਹਿਲਾਂ ਹੀ ਵਿਰੋਧੀ ਪਾਰਟੀਆਂ ਦਬਾਅ ਬਣਾ ਰਹੀਆਂ ਨੇ ਕਿ ਕੇਜਰੀਵਾਲ ਅਸਤੀਫਾ ਦੇਣ, ਤਾਂ ਅਸਤੀਫੇ ਨੂੰ ਲੈ ਕੇ ਵੀ ਚਰਚਾ ਪੂਰੇ ਸਿਖਰਾਂ ਤੇ ਛਿੜੀ ਹੋਈ ਹੈ ਕਿ ਅਰਵਿੰਦ ਕੇਜਰੀਵਾਲ ਅੱਜ ਅਸਤੀਫਾ ਦੇ ਸਕਦੇ ਨੇ। ਅਜਿਹੀ ਚਰਚਾ ਜਿਹੜੀ ਉਹ ਛਿੜੀ।